ਮੈਂ ਤੁਹਾਨੂੰ ਦਿਖਾਵਾਂ?
श्राद्धों में पैदा हुआ था ना।
ਨਹੀਂ ਜੀ, ਨਹੀਂ ਨਹੀਂ ਨਹੀਂ, ਉਧਰਲੇ ਸਾਈਡ ਜੀ, ਉਧਰਲੇ ਸਾਈਡ।
हाँ या ना?
2 ਮਿੰਟ, 2 ਮਿੰਟ, 2 ਮਿੰਟ, ਉਧਰਲੇ ਸਾਈਡ ਜੀ, ਉਧਰ ਦੇਖੋ ਜੀ, ਦੇਖੋ ਜੀ, ਉਧਰਲੇ ਸਾਈਡ ਜੀ, ਉਹ ਮੇਰੀ ਪੱਤਰੀ ਪਈ ਹੈ, ਤੁਸੀਂ ਉਹ ਦੇਖ ਲਓ।
ਉਹ ਕਾਹਤੋਂ ਦੇਖੀ, ਮਤਲਬ ਕੀ ਆ ਉਹਦੇ ਚ?
ਦੇਖੋ ਜੀ, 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 ਦੇਖੋ ਜੀ।
ਕ੍ਰਿਸ਼ਨ ਜੀ, ਆਪਾਂ ਬਹਿ ਕੇ ਗੱਲ ਕਰਾਂਗੇ। ਆਜੋ ਇੱਧਰ ਆਜੋ, ਆਜੋ ਆਜੋ ਆਜੋ।
ਹਾਂਜੀ।
ਤਾਂ ਤੇ ਲੱਗੀ ਵੀ ਆ, ਮੈਂ ਦੇਖਿਆ।
ਹਾਂਜੀ।
ਹਲਦੀ ਕਿਉਂ ਲਾਈ ਵੀ ਤੀ ਜੀ?
ਹਾਂਜੀ, ਹਲਦੀ ਦੇਖੋ ਜੀ।
ਤੁਸੀਂ ਇੰਟਰਨੈਟ ਵਾਲਾ ਫੋਨ ਆ ਜਿਹੜਾ, ਤਾਂ ਫੋਨ ਬੰਦ ਕਰੋ ਪਹਿਲਾਂ ਤਾਂ ਜੀ, ਫੋਨ ਸੁੱਚ ਆਫ ਕਰੋ ਜੀ, ਫੋਨ ਰੱਖੋ ਘਰ ਤੁਸੀਂ ਜੀ।
ਜਿਹਦਾ ਵੀਰੇ ਅਸਰ ਪੋਜ਼ਿਟਿਵ ਵੀ ਹੈਗਾ, ਨੈਗੇਟਿਵ ਬਹੁਤ ਪੈ ਰਿਹਾ।
ਜੀ ਬਿਲਕੁਲ, ਬੜਾ ਅਸਰ। ਦੇਖੋ ਸੰਗਤ ਜੀ, ਫੋਨ ਦਾ ਕਿੰਨਾ ਅਸਰ ਪੈ ਰਿਹਾ ਜੀ। ਜਿੱਥੇ ਚੰਗਾ ਵਰਤਿਆ ਜਾਂਦਾ ਫੋਨ, ਉੱਥੇ ਗਲਤ ਦੇ ਵੀ ਜਿਹੜੇ ਕਾਰਨ ਨਿਕਲ ਕੇ ਅੱਗੇ ਆਉਂਦੇ ਨੇ। ਤੁਸੀਂ ਦੇਖੋ, ਇਹ ਚੰਗਾ ਇਨਸਾਨ ਆ, ਕਿੱਡਾ ਵੱਡੇ ਪੱਧਰ ਤੇ ਵਹਿਮ ਦਿਮਾਗ ਦੇ ਵਿੱਚ ਪੈ ਗਿਆ ਵੀ ਮਾਂ ਮੈਨੂੰ ਕੁਝ ਕਰ ਦੂਗੀ, ਤੇ ਜਿਹੜਾ ਵਾਸਤੂ ਆ ਉਹ ਇਹ ਪਤਾ ਨਹੀਂ ਗਿਆਨ ਸਹੀ ਹੈ ਇਹਨੂੰ, ਪਤਾ ਨਹੀਂ ਗਲਤ ਆ।
12th, 12th, ਨਹੀਂ ਨਹੀਂ, ਚਲੋ ਜੀ, ਚਲੋ ਚਲੋ ਚਲੋ, ਦੇਖੋ ਜੀ, ਦੇਖੋ ਜੀ, ਦੇਖੋ ਜੀ।
ਇਹ ਨਾ ਸਾਰਾ ਕੁਝ ਤੁਸੀਂ ਦੇਖੋ, ਜਿਹੜਾ ਮੇਨ ਗੇਟ ਆ ਜੀ, ਆ ਦਿਖਾਇਓ ਇਧਰ, ਇਹ ਬੰਦ ਕੀਤਾ ਵਾ ਜੀ। ਮੇਨ ਗੇਟ ਆ ਜਿਹੜਾ, ਉਹ ਬੰਦ ਕੀਤਾ ਵਾ ਜੀ। ਇਹਦਾ ਕੀ ਕਾਰਨ ਆ ਜੀ? ਇਹ ਵਾਸਤੂ ਜਿਹੜਾ ਸਾਸਤੂ ਜਿਹੜਾ ਵੀ ਇਹ ਕੋਈ ਚੀਜ਼ਾਂ ਹੈਗੀਆਂ ਨੇ ਜੀ, ਉਹ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਹੋਣਗੀਆਂ ਵੀ ਆਪਣੀ ਜਗ੍ਹਾ ਤੇ ਸਹੀ, ਪਰ ਇਹ ਉਹਨਾਂ ਚੀਜ਼ਾਂ ਨੇ ਇੰਨਾ ਪ੍ਰਭਾਵ ਵੀਰ ਤੇ ਪਾਤਾ। ਇਹ ਇਸ ਵੀਰ ਨੇ ਤਾਂ ਗੇਟ ਬੰਦ ਕੀਤਾ ਵਾ, ਕਿਸੇ ਨਾ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਜਾਂ ਕੋਈ ਨਾ ਕੋਈ ਇਹਨੂੰ ਇਦਾਂ ਦੀ ਚੀਜ਼ਾਂ ਦਾ ਗਿਆਨ ਹੋਵੇ, ਆਪਾਂ ਨੂੰ ਪਤਾ ਨਹੀਂ ਜੀ। ਇਹ ਗੇਟ ਕਿਉਂ ਬੰਦ ਕੀਤਾ? ਇਸ ਨੇ ਬੰਦ ਕਰਾਇਆ ਜੀ। ਜੀ, ਹੋਰ ਕੀ ਕੀ ਚੇਂਜ ਆਏ ਨੇ, ਕੀ ਕੀ ਕਰਾਇਆ ਜੀ?
ਇਹ ਦੇਖੋ, ਫਰਿੱਜ ਬਾਰ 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 ਤੋੜਾ, ਇਹਦੇ ਉੱਪਰ ਦਾ ਇਹ ਤੋੜਤਾ।
ਜੀ, ਔਰ ਇਹ ਚੀਜ਼ਾਂ ਨਾ ਜੀ, ਇਹ ਇੱਕ ਨਾ ਉਰੇ ਦੱਸਣ ਲੱਗਿਆ ਸੀ ਕੁਝ, ਉਰੇ ਕੀ ਕਹਿਣ ਲੱਗਿਆ ਸੀ, ਉਰੇ ਕੀ ਕਮੀ ਗਲਤ ਹੈ ਜੀ?
ਇਹ ਪਾਇਦਾਨ ਕਹਿੰਦਾ ਹੈ ਵੀ ਇਹ ਰੰਗ ਜਿਹੜਾ ਹੈ, ਇਹ ਗੁਰੂ ਦਾ ਹੈ, ਤੁਸੀਂ ਪੈਰਾਂ 'ਚ ਰੱਖਿਆ ਹੋਇਆ।
ਓਕੇ, ਉਹਨੂੰ ਕਿ ਫਿਰ ਕੋਈ ਗੱਲ ਨਹੀਂ, ਆਪਾਂ ਚੇਂਜ ਕਰ ਦਿੰਦੇ ਹਾਂ, ਤਾਂ ਕੋਈ ਗੱਲ ਨਹੀਂ, ਚੇਂਜ ਕਰ ਦਿੰਦੇ।
मैं दूसरे लेके भी आई, वो भी उठा के रोल करके रखते।
ओके।
वो कूड़े में गए।
नहीं, आपने पहले बताओ, आपने माँ को मारा है कभी?
ਹਾਂਜੀ।
मारा माँ को?
ਦੇਖੋ ਜੀ, ਦੇਖੋ ਜੀ।
हाथ चाहे जब मरोड़ दे, धक्का दे दे है।
ਦੇਖੋ ਜੀ, ਜਾਂ ਤਾਂ ਫਿਰ ਦੇਖੋ ਜੀ, ਜਾਂ ਤਾਂ ਫਿਰ ਤੁਸੀਂ ਬੋਲੋ।
ਨਾ।
चलो, गेट खोल लो एक बारी।
ਹਾਂਜੀ ਹਾਂਜੀ।
कृष्ण, कृष्ण नाम आपका?
हाँ जी, हाँ जी।
ठीक है जी, कृष्ण जी खोलो।
ਹਾਂਜੀ।
मेरा नाम सतपाल सिंह है जी।
ਅੱਛਾ ਜੀ।
हाँ जी। ਕਿਉਂ ਰੱਖਦੇ ਹੋ ਤੁਸੀਂ ਇੱਕ ਚਾਬੀ? ਪੇਰੈਂਟਸ ਨੂੰ ਵੀ ਦਿਓ ਨਾ ਜੀ।
ਨਹੀਂ ਜੀ, ਉਹ ਗੱਲ ਤਾਂ ਠੀਕ ਹੈ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਇੱਕ ਚਾਬੀ ਮੈਨੂੰ ਇਹਨਾਂ ਕੋਲ ਹੈਗੀ ਹੈ। ਮੈਨੂੰ
ਮੇਰੇ ਕੋਲ ਕਿਹੜੀ ਚਾਬੀ ਹੈ?
ਚਲੋ ਠੀਕ ਹੈ।
दी है मेरे को कोई ਕੋਈ ਚਾਬੀ?
ਠੀਕ ਹੈ ਜੀ, ਠੀਕ ਹੈ ਜੀ।
ਆਜੋ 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 ਆਜੋ।
ਹਰ ਚੀਜ਼ ਕੀ ਚਾਬੀਆਂ। ਹੁਣ ਇਹ ਦੇਖੋ, ਦੂਸਰੀ ਚਾਬੀਆਂ ਵੀ।
ਕਿਆ ਚੀਜ਼?
ਦੂਸਰੀ ਚਾਬੀਆਂ ਕਿੱਥੇ ਆ?
ਮੈਂ ਮਾਤਾ ਕਹੀ ਕਿਹੜੀ ਕਿਹੜੀ?
सारी सारी अलमारी की चाबी रखदा ना अपने को।
ਚਲੋ। ਚਲੋ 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 ਜੀ, ਚਲੋ ਦੇਖੋ।
हाँ।
ਚਲੋ।
देखो।
ਦੇਖੋ।
वही बात है, अब एक दिन में कुछ कर दिया वो, क्योंकि जब दिन में ये आए हैं फिर इसका दिमाग घूमा कि अब मैंने अपना पासा की स्ट्रॉन्ग रखना है।
जी बिल्कुल।
ਚਲੋ ਚਲੋ, ਠੀਕ। ਅੱਛਾ।
ਬੋਲਦੇ ਵੀ।
ਤੈਨੂੰ ਸ਼ਰਮ ਨਹੀਂ ਆਉਂਦੀ?
ਮੇਰੀ ਮਾਂ ਤੁਹਾਨੂੰ ਤੁਹਾਨੂੰ ਨਹੀਂ ਇੱਕ ਸਹੀ ਦਿਨ ਹੁੰਦੀ।
ਦੋ ਤਿੰਨ ਕੁ ਜਾਣੀਆਂ ਆਇਓ ਜੀ। ਅੱਛਾ ਜੀ।
ਯੋ ਦੇਖੋ ਜੀ, ਇੱਧਰਲੇ ਸਾਈਡ ਦਾ ਹੋਗਾ ਸਿਸਟਮ।
ਹਾਂਜੀ। ਅੱਛਾ ਜੀ, ਇਹ ਇਦਾਂ ਕਿਉਂ ਕੀਤਾ ਵਾ ਤੁਸੀਂ? ਇੱਧਰ ਕੌਣ ਪੈਂਦਾ?
ਦੇਖੋ ਜੀ, ਦੇਖੋ ਜੀ, ਦੇਖੋ ਜੀ, ਇੱਧਰ ਸਾਈਡ ਮੈਂ ਪੈਣਾ ਜੀ।
ਇੱਥੇ ਤੁਸੀਂ ਪੈਂਦੇ ਹੋ?
ਹਾਂਜੀ ਜੀ।
ਮੰਮੀ ਕਿੱਥੇ ਪੈਂਦੇ ਨੇ?
ਮੰਮੀ ਪੈਂਦੇ ਜੀ ਅੰਦਰ।
ਉੱਥੇ, ਠੀਕ ਹੈ। ਤੁਸੀਂ ਉਹਨਾਂ ਨਾਲ ਕਿਉਂ ਨਹੀਂ, ਮੰਮੀ ਪਾਪਾ ਨਾਲ ਕਿਉਂ ਨਹੀਂ ਇਦਾਂ ਦਾ?
ਕਿਆ ਜੀ, ਕਿਸ ਤਰ੍ਹਾਂ?
ਮੈਂ ਕਿਹਾ ਉਹਨਾਂ ਨਾਲ ਇੰਨਾ ਗੁੱਸਾ ਕਾਹਤੋਂ ਕਰਦੇ ਹੋ ਮੰਮੀ ਨਾਲ ਤੁਸੀਂ?
ਇਹਨਾਂ ਨੇ ਜੀ ਬਸ ਮੈਂ ਇਹਨਾਂ ਨੇ ਨਾ ਇਹ ਨਾ ਇਹ ਨਾ ਇਹ ਨਾ ਇਹਨਾਂ ਨੇ ਨਾ ਜੀ, ਇਹਨਾਂ ਨੇ ਨਾ ਜੀ, ਇਹਨਾਂ ਨੇ ਨਾ ਜੀ ਮੈਨੂੰ ਨਾ ਬਹੁਤ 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 ਕਰਵਾਇਆ, ਬਹੁਤ ਜ਼ਿਆਦਾ।
ਕੀ ਕਰਵਾਇਆ ਵਾ ਜੀ?
ਬਹੁਤ ਬਹੁਤ ਜ਼ਿਆਦਾ ਕਰਵਾਇਆ ਜੀ, ਬਹੁਤ ਜ਼ਿਆਦਾ।
ਕੀ ਚੀਜ਼?
ਤੁਸੀਂ ਨਹੀਂ, ਮੈਂ ਤੁਸੀਂ ਇੱਧਰ ਆਓ।
ਅੱਛਾ, ਚਲੋ ਚਲੋ, ਹਾਂ, ਦੋ ਤਿੰਨ ਕੁ ਜਾਣੀਆਂ ਆ ਜਾਓ, ਬਾਕੀ ਰੁਕ ਜਾਓ, ਹਨਾ, ਡਰਨਾ। ਹਾਂਜੀ, ਅੱਛਾ ਜੀ, ਤੁਸੀਂ ਕੀ ਖਾ ਰਹੇ ਹੋ ਜੀ?
ਸ਼ੀਕਰ ਜਰਦਾ।
ਨਹੀਂ ਨਹੀਂ, ਗਲਤ ਗੱਲ ਹੈ ਜੀ ਇਹ।
ਗਲਤ ਗੱਲ ਹੈ ਕਿ ਨਹੀਂ? ਇਹਨਾਂ ਨੂੰ ਦੇਖੋ ਜੀ ਤੁਸੀਂ।
ਤੁਸੀਂ ਨਾ ਦੇਖਿਓ, ਮੂੰਹ ਦੇਖਿਓ ਕਿੱਦਾਂ ਵਿੱਚੋਂ ਭਰਿਆ ਵਾ। ਤੁਸੀਂ ਇਹਨੂੰ ਛੱਡ ਦਿਓ ਜੀ, ਤੁਹਾਡੇ ਕੈਂਸਰ ਹੋ ਜੂ ਮੂੰਹ 'ਚ।
ਕੈਂਸਰ ਦਾ ਜੀ ਬਹੁਤ।
ਸੌਂਫ ਮਾ ਸੁਪਾਰੀ ਪਾ ਕੇ ਉਹ ਖਾ ਲੈਣੀ।
ਨਹੀਂ ਜੀ ਨਹੀਂ, ਤੁਹਾਡਾ ਉਮਰ ਤਾਂ ਦੇਖੋ ਤੁਹਾਡੀ ਕਿਹੜੀ ਹੈ ਜੀ।
ਸੌਂਫ ਮਾੜੀ ਜੀ ਹੈ ਜੀ, ਸੌਂਫ ਖਾ ਲੈਣੀ।
ਨਹੀਂ, ਸੌਂਫ ਖਾ ਲਓ, ਕੋਈ ਗੱਲ ਨਹੀਂ।
ਸੁਪਾਰੀ, ਸੁਪਾਰੀ ਕਿਆ ਸਹੀ ਚੀਜ਼ ਹੈ?
ਸੌਂਫ ਔਰ ਸੁਪਾਰੀ ਹੈ ਜੀ।
ਨਹੀਂ ਬਾਪੂ ਜੀ, ਇਹ ਬੁਰੀ ਬਾਤ ਹੈ।
ਕੋਈ ਨਹੀਂ, ਆ ਜਾਓ।
ਆਪਨੇ ਤੁਹਾਡਾ ਮੂੰਹ ਦੇਖੋ ਕਿੰਨਾ ਭਰਿਆ ਵਾ ਵਿੱਚੋਂ ਜੀ। ਅੱਛਾ, ਤੁਹਾਨੂੰ ਤੁਹਾਡਾ ਬੇਟਾ ਤੰਗ ਕਰਦਾ ਕੁਛ?
ਬਹੁਤ ਜ਼ਿਆਦਾ ਜੀ।
ਕੀ ਤੰਗ ਕਰਦਾ ਜੀ?
ਮਾਰਦਾ ਕੁੱਟਦਾ।
ਕਿੰਨਾ ਕੁ ਮਾਰਦਾ ਜੀ?
ਹੱਥ ਪੈਰ ਮਰੋੜ ਦਿੰਦਾ।
ਅੱਛਾ ਜੀ, ਅੱਛਾ ਜੀ।
ਸਾਰੇ ਕੁਝ ਤੇ ਕਬਜ਼ੇ ਮਾਰ ਜੀ।
ਹੈ ਜੀ?
ਸਾਰੇ ਕੁਝ ਤੇ ਕਬਜ਼ੇ ਮਾਰ, ਚੈੱਕ ਬੁੱਕ, ਪਾਸਬੁੱਕ, ਬੈਂਕ ਤੋਂ ਤਨਖਾਹ ਕਢਾਉਣੀ, ਇੱਥੇ ਬਣਵਾ ਕੇ ਜੁਰਮਾਨੇ।
ਠੀਕ ਹੈ, ਤੇ ਤੁਹਾਡੀ ਵਾਈਫ ਨੂੰ ਵੀ ਕੁੱਟਦਾ?
ਹਾਂਜੀ।
ਪੱਕਾ?
ਹਾਂਜੀ।
ਤੁਸੀਂ ਕ੍ਰਿਸ਼ਨ ਭਗਵਾਨ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਕ੍ਰਿਸ਼ਨ ਭਗਵਾਨ ਜੀ ਆਪਾਂ ਨੂੰ ਸੁਣ ਰਹੇ ਨੇ, ਰਾਮਚੰਦਰ ਜੀ।
ਹਾਂਜੀ, ਬਿਲਕੁਲ।
ਸੱਚ ਬੋਲਣਾ ਜੀ।
ਹੱਥ ਪੈਰ ਮਰੋੜਦਾ, ਕੁੱਟਦਾ, ਮਾਰਦਾ, ਮੇਰੇ ਟਾਂਟਾ ਮਾਰਿਆ।
ਅੱਛਾ ਜੀ, ਦੇਖੋ ਸੰਗਤ ਜੀ, ਉਹ ਵੀ ਆਪ ਵੀ ਅਪਾਹਜ ਆ, ਫਿਰ ਵੀ ਆਪਣੇ ਪਿਤਾ ਜੀ ਨੂੰ ਮਾਰਨਾ ਇਹ ਚੰਗੀ ਗੱਲ ਨਹੀਂ ਹੈਗੀ ਜੀ। ਮਤਲਬ ਮਾਂ-ਬਾਪ ਇੰਨੇ ਪਰੇਸ਼ਾਨ ਨੇ ਦੋਨੇ ਜਾਣੇ। ਇਹ ਮਾਂ ਨੇ ਜਦੋਂ ਸੰਸਥਾ ਦੇ ਵਿੱਚ ਜਾ ਕੇ ਰੋਈ ਨਾ ਜੀ ਮਾਤਾ ਸਾਡੀ, ਸੱਚ ਜਾਣਿਓ ਅਸੀਂ ਜਦੇ ਭੱਜੇ ਆਏ ਵੀ ਸਾਡੀ ਮਾਂ ਤੇ ਕੀ ਬਿਪਤਾ ਕੀ ਆ, ਦੇਖੀ ਤਾਂ ਅਸੀਂ ਜਾ ਕੇ। ਫਿਰ ਮਤਲਬ ਸਾਡਾ ਵੀ ਕਿਤੇ ਨਾ ਕਿਤੇ ਨਾ ਖੂਨ ਜਾ ਉਬਾਲੇ ਮਾਰਦਾ ਵੀ ਯਾਰ ਇਹ ਚੀਜ਼ ਕਿਉਂ ਹੁੰਦੀ ਆ। ਗੁਰੂ ਮਹਾਰਾਜ ਅੱਗੇ ਅਰਦਾਸਾਂ ਨੇ ਸਾਡੀਆਂ ਤਾਂ ਵੀ ਗੁਰੂ ਮਹਾਰਾਜ ਕਿਰਪਾ ਕਰਨ, ਕਿਸੇ ਨੂੰ ਪ੍ਰੋਬਲਮ ਨਾ ਆਵੇ।
ਬਹੁਤ ਬਹੁਤ ਦੁਖੀ ਕਰਿਆ ਵਾ ਜੀ।
ਸੁਖੀ ਬਸਣ। ਹੈ ਜੀ? ਅੱਛਾ ਜੀ।
ਬਹੁਤ ਦੁਖੀ ਕਰਿਆ, ਖਾਣਾ ਪੀਣਾ ਹਰਾਮ ਕਰਿਆ ਵਾ। ਸਬਜ਼ੀ ਨਹੀਂ ਆਏਗੀ।
ਹੈ ਜੀ?
ਸਬਜ਼ੀ ਨਹੀਂ ਆਏਗੀ घर में, रोटी आके खाएंगे।
ਸਬਜ਼ੀ ਨਹੀਂ ਆਊਗੀ ਜੀ?
ਹਾਂ।
ਕਾਹਤੋਂ ਨਹੀਂ ਆਉਣ ਦਿੰਦਾ ਜੀ?
ਕੋਈ ਕਿਆ ਪਤਾ ਨਹੀਂ, ਇਹ ਧੋਤੀ ਵੀ ਜੋ ਜੇ ਪੈਂਦੀ ਹੈ, ਮੇਰੀ ਮਰਜ਼ੀ ਤੇ ਪਹਿਨੇਗੀ।
ਕੱਪੜੇ ਮੈਂ ਆਪਣੇ ਆਪ ਨਹੀਂ ਪਾ ਸਕਦੀ।
ਹਾਂਜੀ।
ਅੱਜ ਤੈਨੇ ਇਹ ਰੰਗ ਨਹੀਂ, ਇਹ ਰੰਗ ਪਾਣਾ ਹੈ।
ਅੱਛਾ, ਉਰੇ ਆ ਜਾਓ ਜੀ। ਅੱਛਾ।
ਕੱਪੜੇ ਤਾਰ, ਇਹ ਵਾਲੇ ਨਹੀਂ ਪਾਣੇ, ਦੂਏ ਪਾ।
ਕਾਰਨ ਜੀ?
ਬਸ ਕਿ ਇਹ ਰੰਗ ਰਾਹੂ ਦਾ ਹੈ, ਇਹ ਰੰਗ ਕੇਤੂ ਦਾ ਹੈ, ਇਹ ਅੱਜ ਠੀਕ ਨਹੀਂ ਹੈ।
ਓਕੇ, ਠੀਕ ਹੈ ਜੀ। ਅੱਛਾ, ਇਦਾਂ ਤੰਗ ਕਰਦਾ ਜੀ। ਵਾਹਿਗੁਰੂ।
ਤੇ ਕੂਲਰ ਦਾ ਪੰਪ ਖਰਾਬ ਹੋ ਗਿਆ ਪਾਣੀ ਦਾ, ਮੈਨੂੰ ਕਹਿੰਦਾ ਠੀਕ ਨਹੀਂ ਕਰਾਉਣਾ।
ਹਾਂਜੀ,
ਇਹ ਟੀਵੀ ਖਰਾਬ ਹੋ ਗਿਆ, ਕਹਿੰਦਾ ਠੀਕ ਨਹੀਂ ਕਰਾਉਣਾ। ਮੈਂ ਵਿਹਲਾ ਬੈਠਾ, ਕਿਆ ਕਰਾਂ ਜੀ?
ਹਾਂ, ਤੁਸੀਂ ਕੀ ਕੰਮ ਕਾਰ ਕਰਦੇ ਹੁੰਦੇ ਸੀ ਜੀ?
ਫਿਰ ਮੈਂ ਬਿਜਲੀ ਬੋਰਡ ਤੋਂ ਸਾਰੀ ਰਿਟਾਇਰ ਹੋ ਗਿਆ।
ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦੇ ਸੀ। ਸੰਗਤ ਜੀ, ਤੁਸੀਂ ਵੀ ਕੋਈ ਜੌਬ ਕਰਦੇ ਰਹੇ ਹੋ ਜੀ? ਓਕੇ, ਠੀਕ ਹੈ। ਤੁਸੀਂ ਰਹਿਣ ਵਾਲੇ ਇੱਥੇ ਦੇ ਹੀ ਹੋ?
ਹਾਂਜੀ, ਪਟਿਆਲੇ ਦੇ।
ਅੱਛਾ ਜੀ। ਤੁਹਾਡਾ ਬੇਟਾ ਫਿਰ ਮਤਲਬ ਕਦੋਂ ਤੋਂ ਇਹ ਚੀਜ਼ਾਂ ਕਰਨ ਲੱਗਿਆ ਕਿ ਪਹਿਲਾਂ ਤੋਂ ਹੀ ਕਰ ਰਿਹਾ ਜੀ?
ਇਹ 2019 ਤੋਂ ਕਰ ਰਿਹਾ ਜੀ।
19 ਤੋਂ।
ਹਾਂਜੀ।
ਆ ਬੁਲਾਇਓ ਮਾੜਾ ਜਿਹਾ ਵੀ ਉਧਰ ਕੀ ਕਹਿ ਰਿਹਾ ਜੀ ਉਹ।
ਦੇਖੋ
ਉਰੇ ਆ ਜਾਓ, ਆਪ ਕੁਰਸੀ ਪਿੱਛੇ ਕਰ ਦਿਓ ਜੀ ਮਾਤਾ ਜੀ।
ਆਹ ਦੇਖੋ ਜੀ, ਆਹ ਤੁਸੀਂ ਦੇਖ ਲਓ ਕਿੰਨਾ ਕੁ, ਦੇਖੋ ਜੀ ਕਿੰਨਾ ਕੁ ਜ਼ਿਆਦਾ ਇੱਕ ਜੋ ਵੀ ਦੇਖਿਆ ਹੋਇਆ ਕਰਿਆ ਹੋਇਆ।
ਹਾਂਜੀ, ਇੱਧਰ ਆ ਜਾਓ, ਇੱਧਰ ਆ ਜਾਓ। ਕੀ ਮਤਲਬ ਜੀ? ਨਹੀਂ, ਉਹ ਕਹਿੰਦੇ ਸਾਨੂੰ ਮਤਲਬ ਕੁੱਟਦਾ ਮਾਰਦਾ, ਇਹ ਕਦੋਂ ਕੁੱਟਦੇ ਆ?
ਹਾਂਜੀ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ।
ਕੁੱਟਦੇ ਕਦੋਂ?
तने तने पापा के मुंह पे थप्पड़ नहीं मारा?
2 ਮਿੰਟ, 2 ਮਿੰਟ, 2 ਮਿੰਟ, 2 ਮਿੰਟ। ਅੱਛਾ ਅੱਛਾ, 2 ਮਿੰਟ, 2 ਮਿੰਟ, 2, 2, 2, 2 ਮਿੰਟ ਜੀ, 2 ਮਿੰਟ ਜੀ।
हाँ, सिर्फ हाँ या ना में जवाब दे।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਤੁਹਾਡੀ ਗੱਲ ਮੈਂ, ਚਲੋ ਜੀ, ਤੁਹਾਡੀ ਗੱਲ ਮੈਂ ਕਰਦਾ ਬਿਲਕੁਲ ਉੱਪਰ, ਠੀਕ ਹੈ ਜੀ।
ਹੂੰ
ਮਾਰਿਆ ਚੱਪਰ, ਉਹ ਕਿਉਂ ਮਾਰਿਆ? ਕਿਉਂਕਿ ਜੀ ਸਹੀ, ਕਿਉਂਕਿ ਜੀ ਸਹੀ, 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 ਸਹੀ ਉਸਮਾ ਮੇਰੀ ਰਾਸ਼ੀ ਬੈਠਦੀ ਮੀਨ।
ਜੀ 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 ਹਾਂਜੀ,
ਮੀਨ, ਮੀਨ, ਮੇਰੀ ਜਿਹੜੀ ਰਾਸ਼ੀ ਹੈ ਉਹ ਬੈਠਦੀ ਮੀਨ, ਮੀਨ।
ਮੀਨ ਰਾਸ਼ੀ ਆ ਤੁਹਾਡੀ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਇਸਕਾ ਮੇਨ ਅਕਸ਼ਰ ਸਟਾਰਟਿੰਗ ਹੁੰਦੀ ਹੈ ਡੀ ਤੋਂ, ਦ ਤੋਂ, ਦ ਤੋਂ, ਦ ਤੋਂ, ਦ, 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 ਦ ਤੋਂ ਮੇਰਾ ਨਾਮ ਪੈਣਾ ਚਾਹੀਦਾ ਹੈ, ਜੋ ਕਿ ਜੋ ਕਿ ਜੋ ਕਿ ਜੋ ਕਿ ਜੋ ਕਿ ਜੋ ਕਿ ਨਹੀਂ, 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 ਠੀਕ ਹੈ ਜੀ, ਓਕੇ ਗੱਲ।
ਅੱਛਾ ਜੀ, ਹਾਂਜੀ, ਗਲਤ ਆ ਤੁਸੀਂ, ਗਲਤ ਆ ਜੀ।
ਫਿਰ ਕੀ ਹੈ ਹੁਣ ਇੱਧਰਲੀ ਸਾਈਡ ਕੀ ਹੈ? ਇਹਦਾ ਨਾਮ ਹੈ ਮਹੇਸ਼।
ਹੂੰ ਜੀ।
ਮਹੇਸ਼ ਮਤਲਬ ਐਮ ਤੋਂ, ਐਮ ਤੋਂ, ਐਮ ਤੋਂ, ਐਮ ਤੋਂ ਮਤਲਬ ਕੌਣ ਰਾਸ਼ੀ? ਸਿੰਘ ਰਾਸ਼ੀ, ਸਿੰਘ ਰਾਸ਼ੀ, ਸਿੰਘ ਰਾਸ਼ੀ।
ਹੂੰ
ਤੇ ਕੇ ਤੋਂ ਮੈंने ਕੁੰਭ ਰਾਸ਼ੀ।
ਹੂੰ
ਬਾਊ ਜੀ, ਆਪਸ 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 ਆਪ ਆਪਸ ਦੇ ਵਿੱਚ ਟੱਕਰ ਹੈ ਕਿ ਨਹੀਂ?
ਬੈਠ ਜਾਓ ਬੱਚੋ, ਬੈਠ ਜਾਓ।
ਜਦ ਕਿ ਸਹੀ ਰਾਸ਼ੀ ਮੇਰੀ ਬੈਠਦੀ ਦ ਤੋਂ ਬੈਠਦੀ ਮੀਨ ਰਾਸ਼ੀ, ਮੀਨ ਰਾਸ਼ੀ ਦਾ ਦ ਤੋਂ ਮੇਨ ਅਕਸ਼ਰ ਸ਼ੁਰੂ ਹੁੰਦਾ।
ਉਹ ਕਹਿੰਦਾ ਵੀ ਮਤਲਬ ਤੁਸੀਂ ਕਹਿੰਦੇ ਵੀ ਰਾਸ਼ੀ ਕਰਕੇ ਲੜਾਈ ਹੋ ਰਹੀ ਆ, ਟੱਕਰ ਤਾਂ ਹੋ ਰਹੀ ਆ ਰਾਸ਼ੀ ਕਰਕੇ, ਨਾਮ ਕਰਕੇ ਜੀ।
ਤੁਹਾਨੂੰ ਮੈਂ ਜੋ
ਹਾਂਜੀ, ਸੁਣਾਓ ਜੀ, ਸੁਣਾਓ ਕ੍ਰਿਸ਼ਨ। ਇਹ ਮਤਲਬ ਨਾ ਕਿਤੇ ਨਾ ਕਿਤੇ ਇਕੱਲਾਪਨ ਨਾ ਜਿਹੜਾ ਬੰਦੇ ਨੂੰ ਬਿਮਾਰ ਕਰ ਦਿੰਦਾ। ਅੱਛਾ, ਦੱਸੋ ਜੀ ਕ੍ਰਿਸ਼ਨ ਜੀ।
ਠੀਕ ਹੈ ਜੀ, ਇਹ ਹੈ, ਇਹ ਹੈ, ਇਹ ਹੈ ਸਾਰੀ ਗੱਲਬਾਤ। ਚਲੋ ਠੀਕ ਹੈ ਜੀ। ਇੱਕ ਨਾ ਜੀ, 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 ਉਧਰਲੇ ਸਾਈਡ ਚਲੋ ਚਾਹੇ ਜੋ ਮਰਜ਼ੀ ਹੈ, ਠੀਕ ਹੈ ਜੀ, ਠੀਕ ਹੈ ਜੀ, ਪਰਮਾਤਮਾ ਦਾ ਜੋ ਇੱਕ ਰੰਗ ਹੈਗਾ ਉਹਨਾਂ ਨੂੰ ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਉਸ ਰੰਗ ਨੂੰ ਇਹਨਾਂ ਨੇ ਪੈਰਾਂ 'ਚ ਬੇਨੋ ਕਰਿਆ ਹੋਇਆ।
ਜੀ ਜੀ। ਕੀ ਹੈ ਜੀ? ਦੇਖਾਂ ਜੀ, ਆਜੋ।
ਚਲੋ ਜੀ,
ਆਜੋ, ਦੇਖੀ ਕਿਹੜਾ ਕੀ ਚੱਕਰ ਹੈ ਜੀ, ਦੇਖੀ।
ਕਿਆ ਚੀਜ਼, ਕਿਆ ਚੀਜ਼, ਕਿਆ ਚੀਜ਼ ਸਹੀ ਹੈ ਜੀ? ਦੇਖੋ ਜੀ, ਇਹਦਾ ਤਾਂ ਚਲੋ ਮੇਨ ਇਹ ਤਾਂ ਮੇਨ ਇਹਦਾ ਮੇਨ ਮੇਨ ਤਾਂ ਬਿਲਕੁਲ ਸਹੀ ਹੈ।
ਅੱਛਾ ਜੀ, ਕਿਹੜਾ ਰੰਗ?
ਦੇਖੋ, ਆਹ ਦੇਖੋ, ਕਿਆ ਚੀਜ਼ ਸਹੀ ਹੈ?
ਕੀ ਚੀਜ਼ ਜੀ?
ਆਹ ਚੀਜ਼।
ਇਹ ਪੈਰ ਸਾਫ਼ ਕਰਨ ਵਾਲਾ, ਹਾਂਜੀ, ਇਹ ਚ ਕੀ ਗਲਤ ਆ ਜੀ? ਮੈਂ ਅੱਗੇ ਹੋ ਜਾਣਾ, ਕੋਈ ਨਾ ਤੁਸੀਂ।
ਨਹੀਂ, ਨਹੀਂ, ਨਹੀਂ ਜੀ, ਨਹੀਂ।
ਹਾਂਜੀ।
ਦੇਖੋ ਜੀ, ਜੋ ਹੈਗਾ, ਜੋ ਹੈਗਾ, ਜੋ ਹੈਗਾ ਇਹ ਰੰਗ।
ਹਾਂਜੀ।
ਇਹ ਵਾਲੇ ਰੰਗ ਨੂੰ ਆਪਾਂ ਪੂਜਦੇ ਹਾਂ। ਬੋਲੋ ਯੈਸ ਔਰ ਨੋ?
ਇਸ ਰੰਗ ਨੂੰ ਜੀ?
ਇਸ ਰੰਗ ਨੂੰ, ਇਸ ਰੰਗ ਨੂੰ, ਯੋ ਰੰਗ ਨੂੰ।
ਕੌਣ ਪੂਜਦਾ? ਕੋਈ ਨਹੀਂ ਪੂਜਦਾ ਇਹ ਰੰਗ ਨੂੰ ਜੀ। ਇਸ ਰੰਗ ਨੂੰ ਕੋਈ ਨਹੀਂ ਪੂਜਦਾ ਕ੍ਰਿਸ਼ਨ ਜੀ।
ਬ੍ਰਹਸਪਤੀ, ਬ੍ਰਹਸਪਤੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਬ੍ਰਹਸਪਤੀ ਦਾ ਰੰਗ ਹੈ ਇਹ।
ਠੀਕ ਹੈ ਜੀ।
ਇਹ ਵਾਲਾ ਰੰਗ ਬ੍ਰਹਸਪਤੀ ਦਾ।
ਨਹੀਂ, ਫਿਰ ਤੁਸੀਂ ਕੀ ਕਹਿੰਦੇ ਵੀ ਇਹ ਗਲਤ ਕੀਤਾ ਇਹਨਾਂ ਨੇ?
ਗਲਤ ਕੀਤਾ ਜੀ, ਗਲਤ।
ਇਹ ਰੱਖ ਕੇ ਉਰੇ ਗਲਤ ਕੀਤਾ ਸੰਗਤ, ਜਿਹੜਾ ਪੈਰ ਸਾਫ਼ ਕਰਨ ਵਾਲਾ, ਹਾਂਜੀ, ਇਹ ਕਲਰ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਮੈਨੂੰ ਹੋਰ ਕੁਝ ਨਹੀਂ, ਮੈਨੂੰ ਇਹ ਰੰਗ ਤੋਂ ਦਿੱਕਤ ਹੈ।
ਹਾਂ, ਨਹੀਂ, ਉਹ ਠੀਕ ਆ, ਫਿਰ ਤੁਸੀਂ ਆਪਾਂ ਇਹਨੂੰ ਧੋ ਕੇ ਇੱਕ ਸਾਈਡ ਤੇ ਰੱਖ ਦਿੰਦੇ, ਫਿਰ ਤੁਸੀਂ ਮਾਂ ਬਾਪਾਂ ਨੂੰ ਕਾਹਤੋਂ ਕੁੱਟਦੇ ਹੋ?
ਹਾਂਜੀ।
ਜੇ ਤੁਹਾਨੂੰ ਇਸ ਰੰਗ ਤੋਂ ਦਿੱਕਤ ਆ, ਤੁਸੀਂ ਇਹਨੂੰ ਪਰੇ ਰੱਖ ਦਿੰਦੇ ਚੱਕ ਕੇ, ਤੁਸੀਂ ਕਿਉਂ ਰੱਖਦੇ ਹੋ ਉਰੇ ਫਿਰ?
ਚਲੋ, ਚਲੋ।
ਹੋਰ ਦੱਸੋ ਕਿਹੜੇ ਰੰਗ ਤੋਂ ਦਿੱਕਤ ਆ? ਚਲੋ ਜੀ।
ਆਹ ਦੇਖੋ ਜੀ।
ਹਾਂਜੀ, ਦਿਖਾਓ ਜੀ,
ਆਹ ਦੇਖੋ ਜੀ, ਇਹਨਾਂ ਨੇ ਇਹ ਕੀ ਹਿਸਾਬ ਕਿਤਾਬ ਕਰਿਆ ਹੋਇਆ?
ਕੀ ਹੈ ਜੀ ਇਹ? ਦੱਸ ਦਿਓ, ਤੁਸੀਂ ਦੱਸ ਦਿਓ ਕੀ ਹੈ ਜੀ ਇਹ?
ਇਹ ਨਾ ਜੀ, ਇਹਨਾਂ ਨੇ ਨਾ ਸਕੂਲ ਦੇ ਉੱਥੋਂ ਮੈਂ ਲਾਈਟ ਲਈ।
ਹਾਂਜੀ। ਇੱਧਰ ਆ ਜਾਓ, ਡਿੱਗ ਨਾ ਜਾਏ ਤੁਸੀਂ, ਇੱਧਰ ਆ ਜਾਓ, ਕੋਈ ਨਾ, ਇੱਧਰ ਆ ਜਾਓ, ਇੱਧਰ ਆ ਜਾਓ, ਡਿੱਗ ਨਾ ਜਾਇਓ।
ਮੈਂ ਠੀਕ ਹੈ ਜੀ।
ਅੱਛਾ ਜੀ, ਕੀ ਪ੍ਰੋਬਲਮ ਹੈ ਇਹਦੇ ਵਿੱਚ ਜੀ?
ਹਾਂਜੀ।
ਕੀ ਦਿੱਕਤ ਹੈ?
ਪ੍ਰੋਬਲਮ, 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 ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਪ੍ਰੋਬਲਮ ਇਹ ਹੈ ਕਿ ਕਿਆ ਇਹ ਚੀਜ਼ ਸਹੀ ਹੈ?
ਨਹੀਂ, ਇਹ ਚ ਕੀ ਗਲਤ ਕੀ ਹੈ ਇਹਦੇ ਚ ਜੀ?
ਦੇਖੋ ਜੀ, ਸਕੂਲ ਦੇ ਵਿੱਚੋਂ ਲਾਈਟ ਚੋਰੀ ਕਰਨੀ ਕਿਆ ਚੀਜ਼ ਸਹੀ ਹੈ?
ਲਾਈਟ?
ਹਾਂਜੀ, ਲਾਈਟ ਦੀ ਹੈ ਜੀ, ਲਾਈਟ ਹੈ ਇੱਧਰਲੇ ਸਾਈਡੋਂ, ਇੱਧਰਲੇ ਸਾਈਡੋਂ, ਇੱਧਰਲੇ ਸਾਈਡੋਂ ਇਹਨਾਂ ਨੇ ਮੇਨ ਤਾਰ ਦਾ ਮੇਨ ਸਿਸਟਮ ਸੀਗਾ, ਜੋ ਕਿ ਮੈਂ ਦੇਖਿਆ, ਮੈਂ ਕਰਾਂ, ਮੈਂ ਕਿਹਾ ਯਾਰ।
ਇੱਧਰ ਕੀ ਆ ਪਿੱਛੇ ਜੀ?
ਹਾਂਜੀ, ਉਧਰਲੇ ਸਾਈਡ ਬਾਥਰੂਮ ਹੈ।
ਨਹੀਂ, ਇਹ ਕੀ ਮਤਲਬ ਉਧਰੋਂ ਚੋਰੀ ਕਰ ਲਈ? ਕੀ ਚੋਰੀ ਕਰ ਲਿਆ ਜੀ?
2 ਮਿੰਟ, ਮੈਂ ਤੁਹਾਨੂੰ
ਹਾਂਜੀ, ਦਿਖਾਓ ਜੀ। ਸੰਗਤ ਜੀ, ਉਹ ਕਹਿੰਦਾ ਵੀ ਇੱਧਰੋਂ ਵੀਰ ਇਹ ਸਭ ਗੱਲਾਂ ਨੇ ਕ੍ਰਿਸ਼ਨ ਤੁਹਾਡੀਆਂ ਵੀਰੇ, ਤੁਸੀਂ ਬਿਮਾਰ ਹੋ ਗਏ ਮੇਰੇ ਭਾਈ, ਤੁਸੀਂ ਮੰਨ ਲਓ ਹੁਣ ਇਹ ਗੱਲਾਂ ਨੂੰ ਛੱਡ ਦਿਓ, ਤੁਸੀਂ ਮੰਨ ਲਓ। ਦੱਸੋ ਇਧਰੋਂ ਕੀ ਚੋਰੀ ਕੀਤਾ ਉਹਨਾਂ ਨੇ, ਦੱਸੋ ਕੀ ਚੋਰੀ ਕੀਤਾ? ਹਾਂ ਦਿਖਾਓ ਜੀ, ਚਲੋ ਲਿਆਓ, ਤੁਹਾਡੀ ਗੱਲ ਸੁਣਦੇ ਆਪਾਂ, ਤੁਹਾਡੀ ਗੱਲ ਵੱਡੀ ਆ। ਦੱਸੋ ਕੀ ਚੋਰੀ ਕੀਤਾ ਜੀ?
ਆਹ ਦੇਖੋ ਜੀ, ਇੱਧਰਲੇ ਸਾਈਡ।
ਹਾਂਜੀ ਆਓ ਜੀ ਸੰਗਤ ਜੀ ਆਓ, ਦੇਖੋ। ਹਾਂਜੀ ਕੀ ਚੋਰੀ ਕੀਤਾ ਦੱਸੋ ਜੀ।
ਦੇਖੋ ਜੀ, ਇੱਧਰਲੇ ਸਾਈਡੋਂ ਇਹਨਾਂ ਨੇ ਮੇਨ ਉਹ ਲਈ ਹੈ ਲਾਈਟ ਦਾ ਜੋ ਤਾਰ ਹੈ, ਉਹ ਤਾਰ ਇੱਧਰ ਲਈ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਜੋ ਕਿ ਚੀਜ਼ ਗਲਤ ਹੈ ਯਾਰ।
ਨਹੀਂ ਵੀਰੇ ਕ੍ਰਿਸ਼ਨ, ਤੁਸੀਂ ਗਲਤ ਹੋ, ਤੁਸੀਂ ਗਲਤ ਹੋ। ਇੱਥੇ ਕੀ ਹੋ ਗਿਆ ਤਾਰ ਨੂੰ? ਕੁਝ ਵੀ ਨਹੀਂ। ਦੱਸੋ ਸੰਗਤ ਜੀ, ਉਹ ਗਲੀ ਹੈ ਜੀ ਇੱਕ ਵਿੱਚ, ਉਹਦੇ ਵਿੱਚ ਤਾਰ ਕੱਢੀ ਹੋਊਗੀ, ਉਹਨੂੰ ਇਹ ਕਹਿੰਦਾ ਗਲਤ ਆ ਵੀਰ ਕਹਿੰਦਾ। ਹਾਂਜੀ।
ਬਿਜਲੀ ਦੀ ਚੋਰੀ ਹੋਈ ਹੈ ਜੀ, ਬਿਜਲੀ ਦੀ ਚੋਰੀ।
ਕਿਹਨੇ ਕਰੀ ਹੈ ਚੋਰੀ?
ਬਾਪੂ ਸ੍ਰੀ ਨੇ।
ਘਰ ਦੇ ਵਿੱਚੋਂ ਹੀ ਕਰੀ ਆ?
ਹਾਂਜੀ ਹਾਂਜੀ।
ਘਰ ਦੇ ਵਿੱਚੋਂ ਸੰਗਤ ਜੀ, ਇਸ ਕਮਰੇ ਦੇ ਵਿੱਚੋਂ ਇਹਦਾ ਵੀਰ ਦਾ ਕਹਿਣਾ ਇਹ ਹੈ ਵੀ ਬਿਜਲੀ ਦੀ ਚੋਰੀ ਹੋਈ ਆ। ਆ ਜਾਓ ਇੱਧਰ ਆ ਜਾਓ। ਬਿਜਲੀ ਦੀ ਚੋਰੀ ਇਹਨਾਂ ਦੇ ਪਿਤਾ ਜੀ ਨੇ ਉਧਰੋਂ ਕਿਤੇ ਪਲੱਗ ਲਾ ਕੇ ਆਪਣਾ ਕੂਲਰ ਜਾਂ ਪੱਖਾ ਕੋਈ ਲਾਇਆ ਹੋਊਗਾ ਜੀ, ਇਹ ਉਹਨੂੰ ਵੀਰ ਕਹਿੰਦਾ ਵੀ ਬਿਜਲੀ ਦੀ ਚੋਰੀ ਹੋਈ ਆ। ਇਸ ਕਰਕੇ ਸਾਨੂੰ 100% ਕਲੀਅਰ ਹੋ ਗਿਆ ਜੀ, ਵੀਰ ਬਿਮਾਰ ਹੋ ਚੁੱਕਿਆ ਸੰਗਤ ਜੀ। ਔਰ
ਪੱਖੇ ਵਾਲਾ ਸਿਸਟਮ ਨਹੀਂ ਹੈ ਜੀ।
ਦੱਸੋ ਜੀ।
ਇੱਧਰ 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 ਆ ਜਾਓ ਜੀ, ਆ ਜਾਓ।
ਨਹੀਂ ਉਰੀ ਦੱਸ ਦਿਓ ਕ੍ਰਿਸ਼ਨ ਜੀ, ਉਰੀ ਦੱਸ ਦਿਓ ਤੁਸੀਂ, ਉਰੇ ਤਾਂ ਹੋ।
ਨਹੀਂ ਨਹੀਂ, 2 ਮਿੰਟ।
ਅੱਛਾ ਹਾਂ ਦੱਸੋ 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 ਦੱਸੋ।
ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ।
ਹੱਥ ਨਾ ਲਾਓ, ਕਰੰਟ ਲੱਗ ਜੂ। ਅੱਛਾ ਜੀ।
ਨਹੀਂ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਇੱਧਰਲੇ ਸਾਈਡੋਂ ਪਲੱਗ ਦਾ ਮੇਨ ਦੇਖੋ ਜੀ, ਦੇਖੋ ਜੀ, ਇੱਕ ਪਲੱਗ ਮੈਂ ਇੱਧਰੋਂ ਕਰਕੇ ਇੱਧਰਲੀ ਸਾਈਡ ਆਪਣਾ।
ਨਹੀਂ ਕ੍ਰਿਸ਼ਨ, ਇਹ ਤਾਂ ਵੀਰੇ ਤੁਸੀਂ ਇੱਧਰ ਆ ਜਾਓ, ਇਹ ਸਮਾਂ ਨਾ, ਤੁਸੀਂ ਇੱਧਰ ਆਓ।
ਮੈਂ ਤੁਹਾਨੂੰ ਦੱਸਦਾ ਜੀ, ਇਹ ਨਾ ਜੀ, ਇਹ ਨਾ ਜੀ, ਇਹ ਨਾ ਜੀ, ਉਹਦੇ ਵਿੱਚ ਨਾ ਕੁਛ ਨਾ ਇਹ ਨਾ ਮਿਲਾ ਕੇ ਉਹ ਕੰਮ ਕਰਦੇ ਆ, ਮਿਲਾਉਂਦੇ ਆ ਕੁਛ ਨਾ ਕੁਛ ਬਲੈਕ ਮੈਜਿਕ ਦਾ ਜੋ ਵੀ ਇੱਕ ਉਹ ਜੋ ਹੁੰਦਾ ਹਿਸਾਬ ਕਿਤਾਬ, ਉਹ ਇਹ ਚੀਜ਼ ਦੇਖਦੇ ਕਰਦੇ ਆ।
ਇਹ ਜਾਦੂ ਕਰ ਦਿੰਦੇ ਨੇ।
ਬਲੈਕ ਮੈਜਿਕ। ਹਾਂਜੀ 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 ਜੀ, ਉਹੀ ਉਹੀ ਉਹੀ।
ਸੰਗਤ ਜੀ ਤੁਸੀਂ ਦੇਖ ਲਿਆ, ਕ੍ਰਿਸ਼ਨ ਵੀਰ ਆ ਸਾਡਾ ਛੋਟਾ ਭਰਾ। ਤੁਹਾਡੀ ਏਜ ਕਿੰਨੀ ਹੈ ਜੀ?
ਹਾਂਜੀ, ਮੇਰੀ ਏਜ, ਚਲੋ ਮੈਂ ਤੁਹਾਨੂੰ ਕੀ ਦੱਸਾਂ ਜੀ।
ਉਮਰ ਕਿੰਨੀ?
ਦੇਖੋ ਜੀ, ਦੇਖੋ ਜੀ ਦੇਖੋ ਜੀ, ਦੇਖੋ ਜੀ, ਸਹੀ ਮਾਇਨੇ 'ਚ ਮੇਰੀ, ਦੇਖੋ ਜੀ, ਸਹੀ ਮਾਇਨੇ 'ਚ ਮੇਰੀ ਜੋ ਏਜ ਹੈ ਉਹ ਹੈ ਜੀ 1996 1996।
ਜੀ, ਜੀ। ਠੀਕ ਹੈ।
27 ਸਤੰਬਰ 1996।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਔਰ ਸੰਗਤ ਜੀ ਤੁਸੀਂ ਦੇਖ ਰਹੇ ਹੋ ਜੀ, ਜੀ,
ਪਰ ਕੀ ਹੈ, ਪਰ ਕੀ ਹੈ, ਪਰ ਕੀ, 2 ਮਿੰਟ, 2 ਮਿੰਟ। 27, ਪਰ ਇਹਨਾਂ ਨੇ 27 ਸਤੰਬਰ 1999 ਇਹਨਾਂ ਨੇ ਉਹ ਚੀਜ਼ ਕਰਤੀ।
ਫਿਰ ਕੀ ਹੋ ਗਿਆ? ਕੁਝ ਵੀ ਨਹੀਂ।
ਚਲੋ ਠੀਕ ਹੈ ਜੀ, ਵਧੀਆ। ਜੇ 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 ਇੰਨਾ ਜੇ ਇੰਨਾ ਜੇ ਇੰਨਾ ਜੇ ਇੰਨਾ ਜੇ ਇੰਨਾ ਜੇ ਇੰਨਾ ਜੇ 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 ਇੰਨਾ ਹੋ ਕੇ ਵੀ ਕੁਛ ਨਹੀਂ ਹੁੰਦਾ ਤਾਂ ਵੀ ਫਿਰ ਕੁਛ ਨਹੀਂ ਹੁੰਦਾ।
ਬੀਬੀ ਜੀ, ਇਹ ਮਤਲਬ ਜਿਵੇਂ ਬੋਲਦਾ, ਇਹ ਪਹਿਲਾਂ ਤਾਂ ਨਹੀਂ ਇਦਾਂ ਬੋਲਦਾ ਸੀ ਜਦੋਂ ਐਕਸੀਡੈਂਟ ਤੋਂ ਪਹਿਲਾਂ? ਸੰਗਤ ਜੀ, ਇਹ ਵੀਰ ਨਾ ਬਿਲਕੁਲ ਠੀਕ ਸੀ, ਬਿਜਲੀ ਬੋਰਡ ਦੇ ਵਿੱਚ ਨੌਕਰੀ ਵੀ ਜਾਂਦਾ ਰਿਹਾ ਆਪਦੇ ਪਿਤਾ ਜੀ ਦੀ ਥਾਂ ਤੇ, ਉੱਥੇ ਕਾਫੀ ਹੈਲਪ ਕਰਦਾ ਰਿਹਾ, ਚੰਗਾ ਇਨਸਾਨ ਆ। 10ਵੀਂ ਪੜ੍ਹਨ ਤੋਂ ਬਾਅਦ ਤੁਸੀਂ ਕੀ ਕੀਤਾ ਸੀ? ਇਹਨਾਂ ਨੇ ਕਿਹੜਾ ਕੋਰਸ ਕੀਤਾ ਸੀ ਜੀ? ਤੁਸੀਂ ਦੱਸ। ਇਲੈਕਟ੍ਰੀਕਲ ਦਾ ਕੋਰਸ ਕੀਤਾ ਸੀ ਸੰਗਤ ਜੀ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਹ ਬਾਈਕ ਤੇ ਜਾ ਰਿਹਾ ਸੀ ਤਾਂ ਇਹਦਾ ਸਿਰ ਜਿਹੜਾ ਕਿਸੇ ਖੰਭੇ ਨਾਲ ਵੱਜਿਆ, ਉਸ ਤੋਂ ਬਾਅਦ ਹੀ ਇਦਾਂ ਦੇ ਹਾਲਾਤ ਹੁੰਦੇ ਨੇ। ਤੇ ਅੱਜ ਸ਼ਾਇਦ ਤੁਸੀਂ ਇਸ ਵੀਡੀਓ ਤੋਂ ਸਮਝ ਗਏ ਹੋਵੋਗੇ ਵੀ ਪ੍ਰੋਬਲਮ ਕਿੱਥੇ ਆ। ਆਪ ਜੀ ਕ੍ਰਿਸ਼ਨ ਆਜੋ ਵੀਰੇ, ਉੱਥੇ ਬਾਹਰ ਖੜਦੇ ਆ, ਆਜੋ।
ਹਾਂਜੀ।
ਆਜੋ। ਆਪ ਜੀ ਨੂੰ ਸਮਝ ਲੱਗ ਗਈ ਸੰਗਤ ਜੀ, ਇਦਾਂ ਦੇ ਕਈ ਘਰਾਂ ਦੇ ਹਾਲਾਤ ਨੇ, ਇੱਕ ਘਰ ਦੇ ਨਹੀਂ, ਇਹ ਕਈ ਘਰਾਂ ਦੇ ਹਾਲਾਤ ਨੇ। ਜਦੋਂ ਇਨਸਾਨ ਨੂੰ ਲੱਗਣ ਲੱਗ ਜੇ ਮੈਂ ਸਹੀ ਆ, ਦੂਜਾ ਗਲਤ ਆ, ਤੇ ਉੱਥੇ ਇਹ ਪ੍ਰੋਬਲਮ ਖੜੀ ਹੁੰਦੀ ਹੈ ਜੀ। ਔਰ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੀ, ਬਿਮਾਰ ਆ ਬੰਦਾ ਬਹੁਤ।
ਵੀਰੇ, ਵਾਸਤੂ ਸ਼ਾਸਤਰ ਜਿਵੇਂ ਆਪਾਂ ਇੰਟਰਨੈਟ ਤੇ ਨਹੀਂ ਸਾਰਾ ਕੁਝ ਦੇਖਦੇ ਹੁੰਦੇ, ਭਰੇਗਾ ਸਾਰਾ।
ਜੀ, ਵਾਸਤੂ ਸ਼ਾਸਤਰ, ਵਾਸਤੂ ਸ਼ਾਸਤਰ ਬਿਲਕੁਲ, ਜਿਹੜਾ ਵੀ ਹੈਗਾ ਵਾਸਤੂ ਸ਼ਾਸਤਰ ਜੋ ਵੀ ਆ, ਇਹ ਉਹਦੇ ਕਰਕੇ ਨਾ ਸਾਰਾ ਕੁਝ। ਤੁਸੀਂ ਦੇਖੋ ਜਿਹੜਾ ਮੇਨ ਗੇਟ ਆ ਜੀ, ਆ ਦਿਖਾਇਓ ਇਧਰ, ਇਹ ਬੰਦ ਕੀਤਾ ਵਾ ਜੀ। ਮੇਨ ਗੇਟ ਆ ਜਿਹੜਾ ਉਹ ਬੰਦ ਕੀਤਾ ਵਾ ਜੀ। ਇਹਦਾ ਕੀ ਕਾਰਨ ਆ ਜੀ? ਇਹ ਵਾਸਤੂ ਜਿਹੜਾ ਸਾਸਤੂ ਜਿਹੜਾ ਵੀ ਇਹ ਕੋਈ ਚੀਜ਼ਾਂ ਹੈਗੀਆਂ ਨੇ ਜੀ, ਉਹ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਹੋਣਗੀਆਂ ਵੀ ਆਪਣੀ ਜਗ੍ਹਾ ਤੇ ਸਹੀ, ਪਰ ਇਹ ਉਹਨਾਂ ਚੀਜ਼ਾਂ ਨੇ ਇੰਨਾ ਪ੍ਰਭਾਵ ਵੀਰ ਤੇ ਪਾਤਾ। ਇਹ ਇਸ ਵੀਰ ਨੇ ਤਾਂ ਗੇਟ ਬੰਦ ਕੀਤਾ ਵਾ, ਕਿਸੇ ਨਾ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਜਾਂ ਕੋਈ ਨਾ ਕੋਈ ਨੂੰ ਇਦਾਂ ਦੀ ਚੀਜ਼ਾਂ ਦਾ ਗਿਆਨ ਹੋਵੇ, ਆਪਾਂ ਨੂੰ ਪਤਾ ਨਹੀਂ ਜੀ। ਇਹ ਗੇਟ ਕਿਉਂ ਬੰਦ ਕੀਤਾ? ਇਸ ਨੇ ਬੰਦ ਕਰਾਇਆ ਜੀ? ਜੀ, ਹੋਰ ਕੀ ਕੀ ਚੇਂਜ ਆਏ ਨੇ, ਕੀ ਕੀ ਕਰਾਇਆ ਜੀ?
ਇਹ ਦੇਖੋ, ਫਰਿੱਜ ਬਾਰ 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 ਤੋੜਾ, ਇਹਦੇ ਉੱਪਰ ਦਾ ਇਹ ਤੋੜਤਾ।
ਜੀ। ਔਰ ਇਹ ਚੀਜ਼ਾਂ ਨਾ, ਇਹ ਇੱਕ ਨਾ ਉਰੇ ਦੱਸਣ ਲੱਗਿਆ ਸੀ ਕੁਛ, ਉਰੇ ਕੀ ਕਹਿਣ ਲੱਗਿਆ ਸੀ, ਉਰੇ ਕੀ ਕਮੀ ਗਲਤ ਹੈ ਜੀ?
ਇਹ ਪਾਇਦਾਨ ਕਹਿੰਦਾ ਹੈ ਵੀ ਇਹ ਰੰਗ ਜਿਹੜਾ ਹੈ, ਇਹ ਗੁਰੂ ਦਾ ਹੈ, ਤੁਸੀਂ ਪੈਰਾਂ 'ਚ ਰੱਖਿਆ ਹੋਇਆ।
ਓਕੇ, ਉਹਨੂੰ ਕਿਹਾ ਫਿਰ ਕੋਈ ਗੱਲ ਨਹੀਂ, ਆਪਾਂ ਚੇਂਜ ਕਰ ਦਿੰਦੇ ਹਾਂ, ਤਾਂ ਕੋਈ ਗੱਲ ਨਹੀਂ, ਚੇਂਜ ਕਰ ਦਿੰਦੇ ਜੀ।
ਮੈਂ ਦੂਸਰੇ ਲੈ ਕੇ ਵੀ ਆਈ, ਉਹ ਵੀ ਉਠਾ ਕੇ ਰੋਲ ਕਰਕੇ ਰੱਖਤੇ।
ਓਕੇ ਜੀ। ਔਰ ਸੰਗਤ ਜੀ, ਔਰ ਦੂਜਾ ਜਿਹੜਾ ਗੇਟ ਵਰਤਿਆ ਜਾ ਰਿਹਾ, ਇਹ ਆਹੀ ਪ੍ਰੋਬਲਮਾਂ ਕਰਕੇ ਇਹਨਾਂ ਦੇ ਪਿਤਾ ਜੀ ਵੀ ਅਪਾਹਜ ਨੇ। ਆਪ ਜੀ ਦੇਖ ਰਹੇ ਹੋ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਇਸ ਟਾਈਮ ਖੜੇ ਹਾਂ ਔਰ ਤੁਹਾਡੇ ਆਲੇ ਦੁਆਲੇ ਬਹੁਤ ਐਸੇ ਪਰਿਵਾਰ ਹੋਣੇ, ਆਪ ਜੀ ਧਿਆਨ ਰੱਖੋ। ਮੈਂ ਇੱਥੇ ਬੇਨਤੀ ਕਰਦਾ ਰਿਸ਼ਤੇਦਾਰਾਂ ਨੂੰ, ਇਹਨਾਂ ਦੀ ਜਿਹੜੀ ਬੇਬੇ ਜੀ ਦੀਆਂ ਬੇਟੀਆਂ ਨੇ, ਉਹ ਘਰ ਦੇ ਵਿੱਚ ਇਸ ਬੱਚੇ, ਇਸ ਵੀਰ ਕਰਕੇ ਨਹੀਂ ਆ ਸਕਦੀਆਂ। ਔਰ ਅਸੀਂ ਬੇਨਤੀ ਕਰਦੇ ਹਾਂ, ਤੁਹਾਡੇ ਆਲੇ ਦੁਆਲੇ ਬਹੁਤ ਐਸੇ ਪਰਿਵਾਰ ਹੋਣੇ, ਕਿਤੇ ਨਾ ਕਿਤੇ ਰਿਸ਼ਤੇਦਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਬੇਨਤੀ ਕਰਾਂਗੇ, ਤੁਹਾਡੇ ਆਲੇ ਦੁਆਲੇ ਜੇ ਕੋਈ ਪਰਿਵਾਰ ਆ ਤਾਂ ਰਿਸ਼ਤੇਦਾਰ ਧੱਕੇ ਨਾਲ ਇਨਵੋਲਵ ਹੋ ਜਾਓ। ਸਾਨੂੰ ਪਤਾ ਅਗਲਾ ਕਹਿੰਦਾ ਸਾਡੀ ਗੱਲ ਨਹੀਂ ਸੁਣਦੇ, ਸਾਡੇ ਨਾਲ ਕਲੇਸ਼ ਕਰਦੇ ਨੇ, ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਰਿਸ਼ਤੇਦਾਰਾਂ ਦੀਆਂ ਦੂਰੀਆਂ ਬਣ ਜਾਂਦੀਆਂ ਨੇ ਨਾ, ਜਿਹੜੀ ਰਿਸ਼ਤੇ ਨਾਤਿਆਂ ਦੇ ਵਿੱਚ ਗਿਰਾਵਟ ਆਈ ਵੀ ਆ ਨਾ ਜੀ, ਉਹਨਾਂ ਨੇ ਇਹ ਸਾਰਾ ਕੁਝ ਜਿਹੜਾ ਘਰਾਂ ਦੇ ਵਿੱਚ ਪੈਦਾ ਕੀਤਾ ਜੀ। ਔਰ ਵੀਰ ਇਦਾਂ ਹੀ ਕੁਛ ਨਾ ਕੁਛ ਲੈ ਕੇ ਉਹਨੂੰ ਇਹ ਲੱਗਦਾ ਵੀ ਮੈਂ ਸਹੀ ਆ ਤੇ ਜਿਹੜਾ ਦੂਜਾ ਇਨਸਾਨ ਆ ਉਹ ਗਲਤ ਆ, ਉਹਨੂੰ ਇਹ ਲੱਗਦਾ ਵੀਰ ਨੂੰ।
ਠੀਕ ਨਹੀਂ ਕਰ ਰਹੇ ਜੀ, ਠੀਕ ਨਹੀਂ।
ਤੁਸੀਂ ਵਾਸਤੂ ਦੇ ਵਿੱਚ ਵਿਸ਼ਵਾਸ ਰੱਖਦੇ ਹੋ?
ਹਾਂਜੀ, ਹਾਂਜੀ, ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਉਹ ਤਾਂ ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਸਭ ਤੋਂ, ਸਭ ਤੋਂ, ਸਭ ਤੋਂ, ਸਭ ਤੋਂ ਇੱਕ ਵੱਡਾ ਇੱਕ ਜੋ ਹੈਗਾ, ਇਹਨਾਂ ਨੇ ਇੱਧਰਲੇ ਸਾਈਡ ਦਕਸ਼ਣ ਦਿਸ਼ਾ 'ਚ ਇਹਨਾਂ ਨੇ ਨਾ, ਗੇਟ ਨਹੀਂ ਜੀ, ਉਹ ਪਾਣੀ ਕੀ ਟੰਕੀ।
ਗੇਟ ਲਾ ਲਿਆ।
ਪਾਣੀ ਦੀ ਟੰਕੀ ਅੱਛਾ,
ਹਾਂਜੀ, ਦਕਸ਼ਿਣ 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 ਦਿਸ਼ਾ 'ਚ ਕਦੀ ਹੋਣੀ ਨਹੀਂ ਚਾਹੀਦੀ ਪਾਣੀ ਦੀ ਟੰਕੀ।
ਅੱਛਾ, ਇਹਨਾਂ ਨੇ ਲਾਤੀ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਤਾਂ ਚਲੋ ਜੀ, ਇਹ ਤਾਂ ਚਲੋ ਜੀ, ਇਹ ਤਾਂ ਮੈਨੂੰ ਜੇ ਇਹ ਤਾਂ ਜੀ, ਇਹ ਤਾਂ ਜੀ, ਇਹ
ਦੇਖੋ ਕਿੰਨਾ ਅਸਰ ਸੰਗਤ ਜੀ ਦਿਮਾਗ ਤੇ ਪਿਆ ਵਾ ਵੀਰ ਦੇ ਵੀ ਇੱਥੇ ਟੈਂਕੀ ਨਹੀਂ ਹੋਣੀ ਚਾਹੀਦੀ ਆ,
ਇਹ ਤਾਂ ਜੀ, ਇਹ ਤਾਂ ਜੀ
ਐਨੀ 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 ਭਿਉਂ ਕੇ इस तरह, और मन करे तो खाए, नहीं तो फिर गिरता है।
ਗੇਟ ਨਹੀਂ ਖੋਲਣਾ।
ਮੇਰੀ ਮਾਂ, ਇਹ ਚੀਜ਼ ਮੈਂ ਖਾਣੀ ਹੈ ਜਿਹੜੀ
ਇਹ ਵੀ
पीछे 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 कितनी गिरी, पीछे गिरी ना पूरी की पूरी, इससे डबल थी जी, जो ऐसी कूड़े में गिरी।
ਚੀਜ਼ ਮੈਂ। 7 ਵਚਨ, 7 ਵਚਨ, 7 ਵਚਨ, 7 7 7 ਵਚਨ ਮੇਰੀ ਮਾਂ, 7 ਵਚਨ, 7 ਵਚਨ, 7 ਵਚਨ,
नहीं कृष्ण, कृष्ण
बादाम बादाम गिरे।
7 ਵਚਨ ਜੀ, 7 ਵਚਨ, 7 ਵਚਨ।
ਵੀਰੇ, कृष्ण, आप क्या यकीन करते हो वास्तु शास्त्र?
ਹਾਂਜੀ।
क्या प्रॉब्लम है घर में और क्या प्रॉब्लम,
ਦੇਖੋ ਜੀ, ਪ੍ਰੋਬਲਮ ਤਾਂ ਖੈਰ ਬਹੁਤ ਜ਼ਿਆਦਾ ਜੀ। ਬਸ।
क्या प्रॉब्लम है? ये गेट की भी प्रॉब्लम है कोई?
ਹਾਂਜੀ, ਗੇਟ ਦੀ ਵੀ, ਹਾਂਜੀ ਹਾਂਜੀ।
और
ਹਾਂਜੀ ਹਾਂਜੀ, ਗੇਟ
क्या प्रॉब्लम?
चाबी चाबी नहीं मेरे को मिल रही,
ਦੀ ਵੀ ਦਿੱਕਤ ਹੈ।
एक मिनट माता, गेट की क्या प्रॉब्लम है हमें पता चल जाएगा।
चाबी दे मेरे को।
ये गेट की क्या प्रॉब्लम है?
ਦੇਖੋ ਜੀ, ਜੋ ਗੇਟ ਹੈ, ਯੋ ਵਾਲਾ ਗੇਟ ਇੱਧਰਲੀ ਸਾਈਡ ਹੋਣਾ ਚਾਹੀਦਾ।
ਉਧਰ ਹੋਣਾ ਚਾਹੀਦਾ ਸੀ, ਫਿਰ ਘਰੇ ਕਲੇਸ਼ ਦੂਰ ਹੋ ਜਾਊਗਾ।
ਹਾਂਜੀ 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 ਹਾਂਜੀ।
ਠੀਕ ਆ।
ਉਹ ਫਿਰ ਦੇਖੋ ਜੀ,
ਤੇ ਇੱਕ ਜਿਹੜੀ ਪਾਣੀ ਦੀ ਟੈਂਕੀ ਆ ਉਹ ਕਿੱਧਰ ਹੋਣੀ ਚਾਹੀਦੀ ਹੈ? ਇੱਧਰ,
ਪਾਣੀ ਦੀ ਟੰਕੀ ਹੋਣੀ ਚਾਹੀਦੀ ਹੈ ਆਪਣਾ ਪੱਛਮ 'ਚ।
ਇੱਧਰ ਹੋਣੀ ਚਾਹੀਦੀ ਆ, ਫਿਰ ਘਰੋਂ ਕਲੇਸ਼ ਦੂਰ ਹੋ ਜਾਊਗਾ ਤੇ ਫਿਰ ਜਿਹੜੀਆਂ ਪ੍ਰੋਬਲਮਾਂ ਨੇ ਘਰ ਦੀਆਂ ਸੋਲਵ ਹੋ ਜਾਣਗੀਆਂ।
ਪੱਛਮ 'ਚ, ਹਾਂਜੀ, ਪੱਛਮ 'ਚ। ਹਾਂਜੀ ਹਾਂਜੀ, ਉਹ ਚੀਜ਼ ਤਾਂ ਮੈਨੂੰ ਹੋ ਬਿਨ ਹੋ ਸਕਦਾ।
ਠੀਕ ਹੈ, ਹਾਂਜੀ ਜੀ।
ਦੇਖੋ ਜੀ, ਦੇਖੋ ਜੀ, 2 ਮਿੰਟ, 2 ਮਿੰਟ। ਇਸ ਕਰਕੇ, ਇਸੀ ਕਰਕੇ, ਇਸ ਹੀ ਕਰਕੇ ਮੰਨੇ ਉੱਥੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੰਨੇ ਉੱਥੇ ਉਹ ਨਹੀਂ ਨਹੀਂ, ਬਾਥਰੂਮ।
ਬਾਥਰੂਮ ਬੰਦ ਕੀਤਾ, ਟਾਇਲਟ ਅੰਦਰ ਟਾਇਲਟ ਵੀ ਇਹਨੇ ਗੱਤਾ ਰੱਖ ਕੇ ਬੰਦ ਕੀਤੀ ਵੀ, ਉਹ ਗਲਤ ਆ ਜੀ ਉੱਥੇ, ਉਹ ਗਲਤ ਬਣੀ ਵੀ।
ਹਾਂਜੀ ਹਾਂਜੀ, ਉਹ ਚੀਜ਼, ਉਹ ਚੀਜ਼, ਉਹ ਚੀਜ਼, ਉਹ ਚੀਜ਼, ਉਹ ਚੀਜ਼ ਗਲਤ ਹੈ, ਕਿਉਂਕਿ ਕਿਉਂ ਕਿਉਂ ਕਿਉਂਕਿ ਜੋ ਪੂਰਬ ਦਿਸ਼ਾ ਹੈ, ਉਹ ਪੂਰਬ ਦਿਸ਼ਾ 'ਚ ਉਹ ਚੀਜ਼ ਨਹੀਂ ਹੋਣੀ।
ਓਕੇ ਸੰਗਤ ਜੀ, ਜਿਹੜੀ ਉਹ ਬਾਥਰੂਮ ਆ ਨਾ, ਟਾਇਲਟ ਆਈ ਜਿਹੜੀ ਜੀ, ਉਹ ਇਹਨੇ ਬੰਦ ਕੀਤੀ ਵੀ ਹੈ ਜੀ, ਉਹਦੇ ਉੱਪਰ ਗੱਤਾ ਰੱਖਿਆ ਵਾ ਜੀ। ਅਸੀਂ ਤੁਹਾਨੂੰ ਚਲੋ ਉਧਰ ਤੱਕ ਇਹਨੂੰ ਲੈ ਕੇ ਜਾਣਾ, ਗੱਤਾ ਰੱਖ ਕੇ ਬੰਦ ਕੀਤਾ ਵਾ ਜੀ।
ਨਹੀਂ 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 ਨਹੀਂ, ਗੱਤਾ ਨਹੀਂ ਜੀ, ਨਹੀਂ ਨਹੀਂ ਨਹੀਂ, ਗੱਤਾ ਨਹੀਂ ਰੱਖਿਆ ਹੋਇਆ। ਉਧਰਲੇ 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 ਉਧਰ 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 ਉਧਰਲੇ ਸਾਈਡ ਮੈंने ਇੱਕ ਟਾਈਲ ਦਾ ਮੇਨ ਪੀਸ ਰੱਖਿਆ ਹੋਇਆ। ਉਦੋਂ ਉਤੇ ਉਸ ਤੋਂ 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 ਨੀਚੇ ਇੱਕ ਮੇਨ ਉਹ ਮੇਨ ਹੈਗਾ ਥੈਲਾ, ਉਹ ਥੈਲੇ ਨਾਲ ਉਸਨੇ ਬੰਦ ਕੀਤਾ।
ਨਹੀਂ, ਉਹ ਤੁਸੀਂ ਯੂਜ਼ ਨਹੀਂ ਕਰਨ ਦਿੰਦੇ ਟਾਇਲਟ ਕਿਉਂਕਿ ਉਹ ਗਲਤ ਬਣ ਗਈ।
ਨਹੀਂ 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 ਨਹੀਂ, ਉਹ ਵਾਲਾ ਉਹ।
ਨਹੀਂ, ਤੁਸੀਂ ਮੈਨੂੰ ਸਿੰਪਲ ਦੇਖੋ, ਉਹ ਟਾਇਲਟ ਉੱਥੇ ਗਲਤ ਬਣ ਗਈ, ਜੇਕਰ ਉਹ ਕਿਤੇ ਉਹ ਕਿੱਥੇ ਹੋਣੀ ਚਾਹੀਦੀ ਸੀ?
ਹਾਂਜੀ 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 ਹਾਂਜੀ। ਦੇਖੋ ਜੀ,
ਤੁਸੀਂ ਇਹ ਦੱਸ ਦਿਓ, ਹੱਥ ਹੱਥ ਕਰਕੇ ਇਸ਼ਾਰਾ ਕਰਕੇ ਦੱਸ ਦਿਓ ਕਿੱਧਰ ਹੋਣੀ ਚਾਹੀਦੀ ਸੀ?
ਦੇਖੋ ਜੀ, ਇੱਧਰਲੀ ਸਾਈਡ ਹੋਣੀ ਚਾਹੀਦੀ।
ਇੱਧਰ ਹੋਣੀ ਚਾਹੀਦੀ ਸੀ।
ਹਾਂਜੀ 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 ਹਾਂਜੀ।
ਠੀਕ ਆ, ਫਿਰ ਪ੍ਰੋਬਲਮ ਸੋਲਵ ਹੋ ਜੂ ਘਰ ਦੀ।
ਹੋ ਸਕਦੀ ਹੈ, ਹੋ ਸਕਦੀ ਹੈ, ਹੋ ਸਕਦੀ ਹੈ, ਹੋ ਸਕਦੀ ਹੈ।
ਓਕੇ, ਇਹ ਗੇਟ ਆ ਜਿਹੜਾ ਜੀ।
ਬਹੁਤ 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 ਕੁਝ ਚੀਜ਼ਾਂ ਹੁੰਦੀਆਂ ਜੀ, ਮੈਟਰ ਕਰਦੀਆਂ।
ਨਹੀਂ, ਤੁਸੀਂ ਗਲਤ ਹੋ।
ਨਹੀਂ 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 ਨਹੀਂ, ਦੋ ਮਿੰਟ, 2 ਮਿੰਟ।
ਆਹ ਦੇਖੋ, ਆਹ ਦੇਖੋ ਰਾਮ, ਇਹਦੇ ਉੱਪਰ ਕੁਝ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਜੀ, ਚਲੋ ਠੀਕ ਹੈ।
ਤੁਸੀਂ ਇਹ ਕੀ ਲਿਖਿਆ ਰਾਮ, ਕੀ ਹੈ ਇਹਦੇ ਉੱਪਰ?
ਨਹੀਂ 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 ਨਹੀਂ, 2 ਮਿੰਟ, ਦੋ ਦੋ ਮਿੰਟ, ਦੋ ਮਿੰਟ, ਦੋ ਮਿੰਟ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, 2 ਮਿੰਟ।
ਤੁਸੀਂ ਦੱਸੋ ਕੀ ਹੈ ਰਾਮ ਜੀ ਤੋਂ ਉੱਪਰ? ਤੁਸੀਂ ਕਿਹੜੇ ਵਹਿਮਾਂ 'ਚ ਭਰਮਾਂ 'ਚ ਪੈ ਗਏ ਹੋ?
ਇੱਦਾਂ ਦਾ ਜੀ, ਇੱਦਾਂ ਦਾ ਜੀ, ਇੱਦਾਂ ਦਾ ਜੀ, ਇੱਦਾਂ ਦਾ ਜੀ, ਇੱਦਾਂ ਤਾਂ ਜੀ ਉੱਧਰਲੇ ਸਾਈਡ ਵੀ ਹੈਗੀ ਮੇਰੇ ਬਾਥਰੂਮ ਦੇ ਸਾਹਮਣੇ ਰਾਮ।
ਕੀ ਨਹੀਂ, ਮੈਂ ਉਹੀ ਕਹਿਣਾ, ਕੀ ਇਹ ਗੱਲਾਂ ਨੇ? ਕੋਈ ਆ ਗੇਟ ਨਹੀਂ ਉਰੇ ਲੱਗ ਗਿਆ, ਉਰੇ ਆ ਨਹੀਂ ਲੱਗ ਗਿਆ, ਕੀ ਇਹਨਾਂ ਨਾਲ ਕੀ ਹੋਊਗਾ ਘਰ 'ਚ?
ਕਿਆ ਉਹ ਚੀਜ਼ ਸਹੀ ਹੈ?
ਟੈਂਕੀ ਪਿੱਛੇ ਹੋਣੀ ਚਾਹੀਦੀ ਹੈ, ਫਿਰ ਪ੍ਰੋਬਲਮ ਸੋਲਵ ਹੋ ਜੂ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ, ਚਲੋ।
ਚਲੋ ਆਜੋ ਫਿਰ ਚੱਲਦੇ ਹਾਂ ਜੀ, ਆਜੋ।
ਚਲੋ ਜੀ, ਤੁਹਾਨੂੰ ਇਦਾਂ ਲੱਗਦਾ ਹੈ।
ਆਜੋ, ਆਜੋ, ਇੱਧਰ ਆਜੋ ਫਿਰ।
ਮੈਨੂੰ ਨਹੀਂ ਉਹ।
ਚਲੋ ਚੱਲਦੇ ਹਾਂ ਜੀ, ਆਜੋ।
ਪਹਿਲਾਂ ਮੈਂ ਹੱਥ ਧੋ ਲਾਂ।
ਹੈਂਡ ਵਾਸ਼ ਕਰ ਲਓ। ਹਾਂਜੀ, ਕੋਈ ਨਹੀਂ।
ਸਾਰਾ ਕੁਝ ਇਹਨੂੰ ਕਿਹਾ ਕਿਹਨੇ ਆ ਤੁਸੀਂ?
ਹਾਂਜੀ।
ਕਿਹਾ ਕਿਹਨੇ ਆ ਸਾਰਾ ਕੁਝ?
ਇਹ ਤੁਹਾਨੂੰ ਸਾਰਾ ਕੁਝ ਕਿਹਾ ਕੀ, ਸਿਖਾਇਆ ਕਿਹਨੇ ਆ? ਵਾਸਤੂ ਜਿਹੜਾ ਵੀ ਤੁਸੀਂ ਕਰਦੇ ਹੋ, ਇਹ ਕਿਹਨੇ ਦੱਸਿਆ?
ਵਾਸਤੂ ਦਾ ਇੱਕ ਬਹੁਤ ਹੀ ਇੱਕ ਮੇਨ ਹੈਗੀ ਹੈ।
ਕਿਹਨਾਂ ਨੇ ਸਿਖਾਇਆ ਤੁਹਾਨੂੰ, ਦੱਸਿਆ ਹੈ ਜੀ? ਇਹ ਦੱਸਿਆ ਕਿਹਨਾਂ ਨੇ ਆ? ਨਹੀਂ ਮਾਤਾ ਜੀ, ਅਸੀਂ ਪਾਣੀ ਜਲ ਪਾਣੀ ਕੁਝ ਨਹੀਂ ਛਕਣਾ ਜੀ।
ਦੇਖੋ ਜੀ, ਦੇਖੋ ਜੀ।
ਹਾਂਜੀ।
ਦੇਖੋ ਜੀ, ਇਹ ਵਾਲਾ ਤਾਂ ਮੈंने ਇੰਟਰਨੈਟ ਤੇ ਮੈਂ ਦੇਖਿਆ।
ਇੰਟਰਨੈਟ ਤੇ ਦੇਖਿਆ। ਸੰਗਤ ਜੀ, ਆ ਦੇਖੋ, ਗੱਲ ਇੱਥੇ ਆ ਗਈ ਜੀ। ਕਿਸੇ ਦੀ ਸਲਾਹ ਨਹੀਂ ਲੈਤੀ, ਸਾਨੂੰ ਨਹੀਂ ਪਤਾ ਉਹ ਚੀਜ਼ਾਂ ਸਹੀ ਨੇ, ਗਲਤ ਨੇ, ਸਹੀ ਵੀ ਹੋਣਗੀਆਂ ਜਿਹੜੇ ਵੀਰ ਮੰਨਦੇ ਨੇ, ਕਿਉਂਕਿ ਜਿੱਥੇ ਵਿਸ਼ਵਾਸ ਹੈ ਉੱਥੇ ਸਾਰਾ ਕੁਝ। ਪਰ ਇੰਟਰਨੈਟ ਦਾ ਕਿੰਨਾ ਅਸਰ ਇਸ ਵੀਰ ਤੇ ਪਿਆ, ਤੁਸੀਂ ਦੇਖੋ, ਇਹਨੇ ਘਰ ਦਾ ਸਾਰਾ ਮਾਹੌਲ ਖਰਾਬ ਕਰਤਾ। ਇਸ ਇਨਸਾਨ ਨੇ ਇੱਕ ਵਾਸਤੂ ਕਰਕੇ ਸਾਡੇ ਉਹ ਬਾਥਰੂਮ ਗਲਤ ਬਣੇ ਹੋਏ ਨੇ, ਗੇਟ ਉਹ ਯੂਜ਼ ਨਹੀਂ ਕਰਨਾ, ਡਰਾਇੰਗ ਰੂਮ ਦਾ ਗੇਟ ਯੂਜ਼ ਕਰਨਾ, ਉਹ ਟਾਇਲਟ ਸ਼ੀਟ ਜਿਹੜਾ ਥੱਲੇ ਬਣੀ ਵੀ ਆ, ਉਹਦੇ ਵਿੱਚ ਥੈਲਾ ਲਾ ਕੇ ਉੱਪਰ ਉਹਦੇ ਇੱਕ ਟਾਇਲ ਰੱਖੀ ਗਈ ਆ ਵੀ ਇਹਨੂੰ ਵਰਤ ਨਾ ਕੋਈ ਲਵੇ, ਕਿਉਂਕਿ ਉਹ ਗਲਤ ਬਣ ਗਈ, ਇੱਧਰਲੇ ਪਾਸੇ ਬਣਨੀ ਚਾਹੀਦੀ ਸੀ ਜੀ। ਮੈਂ ਕਹਿੰਦਾ ਵੀਰੇ, ਕੋਈ ਦਿਨ ਮਾੜਾ ਨਹੀਂ ਹੁੰਦਾ, ਸਾਰੇ ਦਿਨ ਚੰਗੇ ਨੇ।
ਚਲੋ ਠੀਕ ਹੈ।
ਦੇਖੋ, ਕੋਈ ਬੰਦਾ ਕਹਿੰਦਾ ਜੀ ਫਲਾਣਾ ਦਿਨ ਐਦਾਂ, ਕੀ ਉਸ ਦਿਨ ਬੰਦੇ ਜੰਮਦੇ ਨਹੀਂ? ਕੀ ਉਸ ਦਿਨ ਬੰਦੇ ਮਰਦੇ ਨਹੀਂ? ਕੋਈ ਦਿਨ ਨਹੀਂ ਮਾੜਾ ਹੈਗਾ ਵੀਰੇ, ਸਾਰੇ ਦਿਨ ਚੰਗੇ ਨੇ। ਤੁਸੀਂ ਰਾਮ ਜੀ ਦਾ ਨਾਮ ਲਿਖਿਆ, ਰਾਮ ਜੀ ਤੋਂ ਉੱਪਰ ਕਿਹਨੂੰ ਮੰਨਦੇ ਹੋ ਤੁਸੀਂ?
ਠੀਕ ਹੈ ਜੀ।
ਰਾਮ ਜੀ ਤੋਂ ਉੱਪਰ ਕੀ ਹੈ? ਕੁਝ ਵੀ ਨਹੀਂ। ਗੁਰੂ ਸਾਹਿਬ ਤੋਂ ਉੱਪਰ ਕੀ ਹੈ? ਕੁਝ ਵੀ ਨਹੀਂ।
ਹੁਣ ਜੇ ਇਹਨੂੰ ਕਹੀਏ ਇਹ ਸ਼ਰਾਧਾਂ 'ਚ ਪੈਦਾ ਹੋਇਆ ਸੀ, ਤਾਂ ਫਿਰ ਤੂੰ
ਹੈ ਜੀ?
ਸ਼ਰਾਧਾਂ 'ਚ?
ਤੂੰ ਵੀ ਮਾੜਾ ਸਾਡੇ ਵਾਸਤੇ।
ਸ਼ਰਾਧਾਂ 'ਚ ਮੈਂ ਤੁਹਾਨੂੰ ਦਿਖਾਵਾਂ?
श्राद्धों में पैदा हुआ था ना?
ਨਹੀਂ ਜੀ, ਨਹੀਂ, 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 ਉਧਰਲੇ ਸਾਈਡ ਜੀ, ਉਧਰਲੇ ਸਾਈਡ।
ਹਾਂ ਜਾਂ ਨਾ?
2 ਮਿੰਟ, 2 ਮਿੰਟ, 2 ਮਿੰਟ, ਉਧਰਲੇ ਸਾਈਡ ਨਾ ਜੀ, ਉਧਰ ਦੇਖੋ ਜੀ, ਦੇਖੋ ਜੀ, ਉਧਰਲੇ ਸਾਈਡ ਜੀ, ਉਹ ਮੇਰੀ ਪੱਤਰੀ ਪਈ ਹੈ, ਤੁਸੀਂ ਉਹ ਦੇਖ ਲਓ।
ਉਹ ਕਾਹਤੋਂ ਦੇਖੀ? ਮਤਲਬ ਕੀ ਆ ਉਹਦੇ ਚ?
ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ।
ਕ੍ਰਿਸ਼ਨ ਜੀ, ਆਪਾਂ ਬਹਿ ਕੇ ਗੱਲ ਕਰਾਂਗੇ। ਆਜੋ ਇੱਧਰ ਆਜੋ।
ਹਾਂਜੀ।
ਆਜੋ, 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 ਆਜੋ।
ਦੋ ਮਿੰਟ, ਮੈਂ ਪਾਣੀ ਪੀ ਲਾਂ।
ਹਾਂ, ਪੀ ਲਓ ਪਾਣੀ, ਪੀ ਲਓ, ਪਾਣੀ ਦਾ ਗਲਾਸ ਦਿਓ।
पहले ये दूसरे श्राद्ध को हुआ था।
ਦੇਖੋ ਜੀ, ਹੁਣ ਸਾਰਾ ਘਰ ਏ ਇੱਧਰ ਮੰਦਿਰ ਬਣਾਇਆ ਵਾ, ਕਹਿੰਦਾ ਇਹਨਾਂ ਨੇ ਉੱਧਰ ਮੰਦਿਰ ਹੋਣਾ ਚਾਹੀਦਾ। ਹਿਸਾਬ ਲਾਓ ਤੁਸੀਂ, ਗੁਰੂ ਸਾਹਿਬ ਦੀ, ਪਰਮਾਤਮਾ ਦੀ ਪੂਜਾ ਕਰਨੀ ਹੋਵੇ, ਕੀ ਦਿਸ਼ਾ ਦੇਖ ਕੇ ਕੀਤੀ ਜਾਊਗੀ? ਜਿਹਨੇ ਹਰੇ ਰਾਮ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਕਹਿਣਾ ਹੋਵੇ, ਜਿਹਨੇ ਵਾਹਿਗੁਰੂ ਵਾਹਿਗੁਰੂ ਕਹਿਣਾ ਹੋਵੇ, ਜਿਹਨੇ ਅੱਲਾ ਅੱਲਾ ਕਹਿਣਾ ਹੋਵੇ, ਕੀ ਉਹ ਦਿਸ਼ਾ ਦੇਖ ਕੇ ਬੈਠੂਗਾ? ਨਹੀਂ। ਗੁਰੂ ਮਹਾਰਾਜ ਨੇ ਇਹਨਾਂ ਚੀਜ਼ਾਂ ਦਾ ਮਤਲਬ ਇਹ ਚੀਜ਼ਾਂ ਬਿਲਕੁਲ ਗਲਤ ਨੇ, ਇਹਦੇ ਤੇ ਅਸਰ ਗਲਤ ਪੈ ਗਿਆ। ਕੋਈ ਮੰਨਦਾ ਵੀ ਹੋਊਗਾ, ਅਸਰ ਗਲਤ ਪਿਆ ਵਾ ਮੋਬਾਈਲ ਦਾ ਜੀ। ਆਜੋ।
ਨਹੀਂ ਜੀ, ਨਹੀਂ।
ਆਜੋ, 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 ਆਜੋ।
ਨਹੀਂ, ਨਹੀਂ, ਚਲੋ, ਨਹੀਂ ਜੀ, ਨਹੀਂ, ਚਲੋ, ਚਲੋ, ਚਲੋ।
ਆ ਜਾਓ, ਆ ਜਾਓ।
ਆਜੋ, ਆਜੋ, ਆਜੋ ਕ੍ਰਿਸ਼ਨ ਵੀਰੇ, ਆਜੋ।
ਚਲੋ ਵੀਰ ਜੀ, ਚਲੋ, ਚਲੋ।
ਜੀ।
ਚਲੋ, ਚਾਹੇ ਜੋ ਮਰਜ਼ੀ ਜੀ।
ਜੀ।
ਇੱਧਰ ਦੇਖੋ ਜੀ।
ਜੀ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਵੇਦ ਵਿਆਸ ਜੀ ਜੋ ਹੈਗੇ ਆ, ਉਹ ਵੀ ਆਪਣੇ ਮੇਨ, ਠੀਕ ਹੈ ਜੀ, ਮੇਨ ਇਹਦੇ ਵਿੱਚ ਮੇਨ
ਜੀ।
ਵੀ ਆਏ ਹੋਏ ਹੈ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਨਹੀਂ?
ਨਹੀਂ ਠੀਕ ਆ, ਨਹੀਂ ਠੀਕ ਆ।
ਨਹੀਂ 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 ਨਹੀਂ।
ਦੇਖੋ ਤੁਸੀਂ ਕ੍ਰਿਸ਼ਨ ਜੀ ਦੀ ਫੋਟੋ ਲਾਈ ਰਾਧਾ ਜੀ, ਸੁਣ ਲਓ ਮੇਰੇ, ਉਦੋਂ ਉੱਪਰ ਕੀ ਆ ਤੁਹਾਡੇ ਲਈ ਦੱਸੋ ਪਹਿਲਾਂ ਮੈਨੂੰ।
ਹਾਂਜੀ।
ਉਹ ਉਹਨਾਂ ਤੋਂ ਉੱਪਰ ਕੁਝ ਨਹੀਂ ਹੈਗਾ, ਉਹ ਦੁਨੀਆ ਦੇ ਮਾਲਕ ਨੇ। ਤੁਸੀਂ ਫਿਰ ਕਿਹੜੇ ਚੱਕਰਾਂ 'ਚ ਪੈ ਗਏ?
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਚਲੋ ਜੀ, ਚਲੋ ਜੀ।
ਆ ਬਾਥਰੂਮਾਂ 'ਚ ਕੀ ਦਿੱਕਤ ਆ ਦੱਸੋ ਮੈਨੂੰ, ਆ ਕੀ ਪ੍ਰੋਬਲਮ ਹੈ ਨਾ,
ਇੱਧਰਲੀ ਸਾਈਡ, ਇੱਧਰਲੀ ਸਾਈਡ, ਇੱਧਰਲੀ ਸਾਈਡ ਦੇਖੋ, ਦੇਖੋ ਜੀ, ਦੇਖੋ ਜੀ, ਇੱਧਰਲੀ ਸਾਈਡ ਇਹ ਚੀਜ਼ ਠੀਕ ਨਹੀਂ ਹੈ, ਇੱਧਰਲੀ ਸਾਈਡ ਇਹ ਚੀਜ਼ ਠੀਕ ਨਹੀਂ ਹੈ।
ਕੀ ਇੱਧਰਲੀ ਸਾਈਡ ਕਿੰਨਾ ਅਸਰ ਪੈ ਗਿਆ ਵੀਰੇ ਦਿਮਾਗ ਤੇ, ਸੋਚੋ ਤੁਸੀਂ ਕਿੰਨਾ ਅਸਰ ਪਿਆ ਵਾ ਮੁੰਡਿਓ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ,
ਕੀ ਕਹਿਣਾ ਚਾਹੁੰਦੇ ਤੁਸੀਂ ਸਾਰੇ ਮੁੰਡਿਓ, ਕੀ ਕਹਿਣਾ ਚਾਹੁੰਦੇ, ਕੀ ਕੀ ਵਿਚਾਰ ਆਇਆ ਤੁਹਾਡੇ ਸਾਰਿਆਂ ਦੇ ਮਨ 'ਚ ਵੀਰੇ?
ਚਲੋ ਜੀ, ਚਲੋ ਚਲੋ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਠੀਕ ਹੈ ਜੀ, ਤੁਹਾਨੂੰ ਇਹ ਚੀਜ਼ ਲੱਗਦੀ ਹੈ, ਕੋਈ ਨਹੀਂ ਜੀ, ਬਿਲਕੁਲ ਸਹੀ, ਪਰ
ਜੀ ਜੇਕਰ ਇਹ ਬਾਥਰੂਮ ਨੇ ਸੰਗਤ ਜੀ, ਇੱਧਰ ਦੇਖਿਓ ਬਾਥਰੂਮ ਜੀ, ਆਹ ਦੋਨੇ ਬਾਥਰੂਮ ਪੱਟ ਕੇ ਮੰਨ ਲਓ ਆਪਾਂ ਇੱਧਰ ਬਣਾ ਦਿੰਦੇ ਆ, ਇੱਧਰ ਦੇਖਿਓ ਜੀ, ਇੱਧਰ ਮਾਰਿਓ ਕੈਮਰਾ, ਇੱਧਰ ਬਣਾ ਦਿੰਦੇ, ਫਿਰ ਘਰ ਦਾ ਮਾਹੌਲ ਠੀਕ ਹੋ ਜਾਊਗਾ ਜੀ, ਫਿਰ ਪੜ੍ਹਾਈ ਵੀ ਆਪਣੇ ਆਪ ਆ ਜਾਊਗਾ, ਸਾਰਾ ਕੁਝ ਆਪਣੇ ਆਪ ਹੋ ਜਾਊਗਾ ਜੀ, ਕਰਜ਼ਾ ਵੀ ਉਤਰ ਜਾਊਗਾ।
ਚਲੋ ਜੀ, ਮਰਜ਼ੀ, ਮਰਜ਼ੀ ਤੁਹਾਡੀ, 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 ਤੁਹਾਡੀ ਮਰਜ਼ੀ, ਤੁਹਾਡੀ ਮਰਜ਼ੀ, ਤੁਹਾਡੀ ਮਰਜ਼ੀ, ਤੁਹਾਡੀ ਮਰਜ਼ੀ।
ਹਾਂਜੀ ਆ ਜਾਓ ਮਾਤਾ ਜੀ, ਇੱਕ ਵਾਰੀ ਗੇਟ ਚੋਰੀ ਲੈ ਕੇ ਚਲੋ ਵੀਰ ਨੂੰ। ਮਾਤਾ ਜੀ ਫਿਰ ਇਹਨੂੰ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਇਹਦੇ ਵਾਸਤੇ ਕੋਈ ਚੀਜ਼ ਚਾਰਜ, ਕੋਈ ਕੱਪੜਾ ਲੱਤਾ, ਕੋਈ ਚੱਦਰ।
ਕਿਸੇ ਚੀਜ਼ ਦੀ ਲੋੜ ਨਹੀਂ ਜੀ, ਤੁਸੀਂ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਕਹਿੰਦਾ ਮਾਤਾ ਜੀ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਰਾਮ ਜੀ ਅੱਗੇ, ਕ੍ਰਿਸ਼ਨ ਜੀ ਅੱਗੇ ਇੱਕ ਅਰਦਾਸ ਕਰਨੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਤਾਕਤ ਦੇਣ ਤੇ ਬੱਚਾ ਠੀਕ ਜੀ।
ਮੇਰੀ ਤਾਂ ਰੋਜ਼ ਅਰਦਾਸ ਹੁੰਦੀ ਹੈ ਰੋਜ਼।
ਤੁਸੀਂ ਨੇ ਸਾਨੂੰ ਉੱਥੇ ਮਾਤਾ ਨੇ ਜਾ ਕੇ ਪੁੱਛਿਆ ਵੀ ਤੁਹਾਡੀ ਫੀਸ ਕਿੰਨੀ ਹੈ ਬੰਦਾ ਰੱਖਣ ਦੀ, ਮੈਂ ਕਿਹਾ ਮਾਤਾ ਜੀ ਫੀਸ ਪਤਾ ਕੀ ਆ ਜੀ, ਵੀ ਤੁਸੀਂ ਅਰਦਾਸ ਦੇ ਵਿੱਚ ਸਾਨੂੰ ਸ਼ਾਮਲ ਕਰ ਲਿਓ ਵੀ ਸਾਨੂੰ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਇੰਨੀ ਤਾਕਤ ਦੇਵੇ ਅਸੀਂ ਕ੍ਰਿਸ਼ਨ ਵਰਗੇ ਬੱਚਿਆਂ ਦੇ ਨਾਲ ਖੜ ਕੇ ਉਹਨਾਂ ਦਾ ਇਲਾਜ ਕਰ ਸਕੀਏ। ਬਸ ਇਹੀ ਸਾਡੀ ਫੀਸ ਆ ਜੀ, ਇਹੀ ਫੀਸ ਆ ਜੀ।
ਸਹੀ ਗੱਲ ਹੈ, ਸਹੀ ਗੱਲ ਹੈ, ਪਰਮਾਤਮਾ ਆਪਣੇ।
ਔਰ ਤੁਸੀਂ ਸੱਚੇ ਮਨੋਂ ਅਰਦਾਸ ਕਰਨੀ ਹੈ ਸਾਡੇ ਲਈ, ਭੁੱਲਣਾ ਨਹੀਂ ਹੈਗਾ ਜੀ।
ਬਿਲਕੁਲ, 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 ਨਾ, ਬਿਲਕੁਲ ਜੀ।
ਬਸ ਧੰਨਵਾਦ ਜੀ, ਧੰਨਵਾਦ ਜੀ। ਉਹੀ ਉਹੀ ਤੁਸੀਂ ਘਬਰਾਓ ਨਾ। ਔਰ ਸੰਗਤ ਜੀ ਅਸੀਂ ਇਸ ਟਾਈਮ ਜਿਹੜਾ ਲਚਕਾਣੀ ਪਿੰਡ ਨੂੰ ਚੱਲੇ ਹਾਂ ਜੀ, ਲਚਕਾਣੀ ਪਿੰਡ ਪਟਿਆਲੇ ਤੋਂ ਭਾਦਸੋਂ ਰੋਡ ਤੇ ਆ ਜੀ। ਕ੍ਰਿਸ਼ਨ ਨੂੰ ਵਿੱਚ ਬਿਠਾਓ ਜੀ ਵੀਰ ਨੂੰ, ਔਰ ਕ੍ਰਿਸ਼ਨ ਵੀਰੇ ਉਰੇ ਆਓ ਤੁਸੀਂ, ਉਰੇ ਬੈਠੋ ਵਿੱਚ, ਇਹ ਉਰੇ ਬੈਠੋ ਜੀ ਤੁਸੀਂ। ਔਰ ਆਪ ਜੀ ਦੇਖਣਾ ਇਸ ਵੀਰ ਨੂੰ ਜਿਹੜੀ ਕਾਉਂਸਲਿੰਗ ਦੀ ਲੋੜ ਆ, ਤਾਂ ਜੋ ਇਹ ਵੀਰ ਦੇ ਜਿਹੜੇ ਵਹਿਮ ਭਰਮ ਨੇ ਉਹ ਨਿਕਲ ਸਕਣ ਦਿਮਾਗ ਦੇ ਵਿੱਚੋਂ। ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਸ਼ੀਸ਼ਾ ਚੱਕ ਦੋ ਵੀਰੇ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ।
ਦਵਾਈ ਖਾਊਂਗਾ ਮੈਂ, ਅੰਗਰੇਜ਼ੀ ਦਵਾਈ ਨਹੀਂ, ਅੰਗਰੇਜ਼ੀ ਦਵਾਈ ਨਹੀਂ ਖਾਵਾਂਗਾ, ਮੈਂ ਦੇਸੀ ਦਵਾਈ ਖਾਊਂਗਾ।